ਭਾਰਤ ਪਾਕਿਸਤਾਨ ਦਰਮਿਆਨ ਤਲਖੀ ਬੇਹੱਦ ਵਧੀ ਹੋਈ ਹੈ ਔਰ ਇਹ ਆਪਣੇ ਸਿਖਰ ਵੱਲ ਨੂੰ ਵਧ ਰਹੀ ਹੈ ਹੁਣ। ਇਸੇ ਵੇਲੇ ਬਹੁਤ ਸਾਰੀਆਂ ਖਬਰਾਂ ਇਧਰੋਂ ਉਧਰੋਂ ਨਿਕਲ ਕੇ ਆ ਰਹੀਆਂ ਨੇ। ਵੈਸੇ ਲੰਘੀ ਅੱਧੀ ਰਾਤ ਨੂੰ ਅੰਮ੍ਰਿਤਸਰ ਦੇ ਵਿੱਚ ਧਮਾਕਿਆਂ ਦੀ ਆਵਾਜ਼ ਸੁਣੀ ਗਈ, ਇਸ ਗੱਲ ਦਾ ਰੌਲਾ ਬਹੁਤ ਪਿਆ। ਹਾਲਾਂਕਿ ਮੈਂ ਅੰਮ੍ਰਿਤਸਰ 'ਚ ਹਾਂ ਔਰ ਮੈਂ ਉਹ ਕੋਈ ਆਵਾਜ਼ ਨਹੀਂ ਸੁਣੀ। ਹੋ ਸਕਦਾ ਤੁਸੀਂ ਗਹਿਰੀ ਨੀਂਦ 'ਚ ਹੁੰਦੇ ਹੋ ਤਾਂ ਤੁਹਾਨੂੰ ਪਤਾ ਵੀ ਨਹੀਂ ਲੱਗਦਾ, ਲੇਕਿਨ ਬਹੁਤ ਸਾਰੇ ਲੋਕ ਇਹਦੀ ਪੁਸ਼ਟੀ ਕਰ ਰਹੇ ਆ, ਪ੍ਰਸ਼ਾਸਨ ਇਹਦੀ ਪੁਸ਼ਟੀ ਬਿਲਕੁਲ ਨਹੀਂ ਕਰ ਰਿਹਾ। ਮਜ਼ਾਈਲ ਦੇ ਕੁਝ ਟੁਕੜੇ ਇੱਥੇ ਨੇੜੇ ਜੇਠੂਵਾਲ ਪਿੰਡ ਤੋਂ ਮਿਲਣ ਦੀ ਦਾਅਵਾ ਕੀਤਾ ਜਾ ਰਿਹਾ, ਪ੍ਰਸ਼ਾਸਨ ਉਹਦੀ ਵੀ ਪੁਸ਼ਟੀ ਨਹੀਂ ਕਰ ਰਿਹਾ। ਵੱਖ-ਵੱਖ ਸੋਰਸਸ ਤੋਂ ਉਹ ਖਬਰਾਂ ਰਿਵੀਲ ਹੋ ਰਹੀਆਂ ਨੇ ਕਿ ਇਹ ਟੁਕੜੇ ਮਿਲੇ ਨੇ। ਔਰ ਇਹਦੇ ਨਾਲ ਹੀ ਇੱਕ ਖਬਰ ਜਿਹੜੀ ਇੰਡੀਆ ਟੀਵੀ ਦੇ ਹਵਾਲੇ ਨਾਲ, ਉਹ ਪਾਕਿਸਤਾਨ ਦਾ ਜੀਓ ਟੀਵੀ ਉਹਦੇ ਹਵਾਲੇ ਨਾਲ ਦੇ ਰਿਹਾ ਕਿ ਲਾਹੌਰ ਦੇ ਵਿੱਚ ਵੀ ਕੋਈ ਧਮਾਕੇ ਹੋਏ ਨੇ। ਲਾਹੌਰ ਦਾ ਜਿਹੜਾ ਏਅਰਪੋਰਟ ਬੰਦ ਹੋਣ ਦੀ ਸੂਚਨਾ ਵੀ ਹੈ। ਪੰਜਾਬ ਸਰਕਾਰ ਨੇ ਸਾਰੇ ਪੁਲਿਸ ਅਫਸਰਾਂ ਦੀਆਂ ਛੁੱਟੀਆਂ ਸੀ ਰੱਦ ਕਰਤੀਆਂ ਨੇ, ਅਧਿਕਾਰੀਆਂ ਦੀਆਂ, ਮੁਲਾਜ਼ਮਾਂ ਦੀਆਂ। ਫਾਇਰ ਬ੍ਰਿਗੇਡ ਨੂੰ ਸੁਚੇਤ ਰੱਖਿਆ ਗਿਆ, ਉਹਨਾਂ ਦੀਆਂ ਵੀ ਛੁੱਟੀਆਂ ਰੱਦ ਕਰਤੀਆਂ। ਸਰਹੱਦੀ ਏਰੀਏ ਦੇ ਸਕੂਲ ਤਾਂ ਲਗਭਗ ਬੰਦ ਹੀ ਸੀਗੇ ਔਰ ਉਹ ਅਗਲੇ ਹੁਕਮਾਂ ਤੱਕ ਹੀ ਬੰਦ ਨੇ ਇੱਕ ਤਰ੍ਹਾਂ ਨਾਲ। ਅੰਮ੍ਰਿਤਸਰ ਦੇ ਵਿੱਚ ਯੂਨੀਵਰਸਿਟੀ ਕੱਲ੍ਹ ਖੁੱਲ੍ਹੀ ਹੋਈ ਸੀ ਗੁਰੂ ਨਾਨਕ ਦੇਵ, ਅੱਜ ਉਹ ਵੀ ਬੰਦ ਹੈ। ਔਰ ਖਾਸ ਤੌਰ ਤੇ ਸਰਹੱਦੀ ਏਰੀਆਜ਼ ਦੇ ਵਿੱਚ ਲੋਕਾਂ ਨੂੰ ਘਰਾਂ 'ਚ ਰਹਿਣ ਲਈ ਕਿਹਾ ਜਾ ਰਿਹਾ। ਪੁੰਛ ਏਰੀਏ 'ਚ ਲਗਾਤਾਰ ਗੋਲਾਬਾਰੀ ਹੋ ਰਹੀ ਹੈ ਔਰ ਕੁਝ ਸੋਰਸਸ ਕਲੇਮ ਕਰ ਰਹੇ ਆ, ਜਿਵੇਂ ਨੈਸ਼ਨਲ ਮੀਡੀਆ ਦੇ ਹਵਾਲੇ ਨਾਲ, ਕਿ ਜੇਕਰ ਸਥਿਤੀ ਥੋੜ੍ਹੀ ਹੋਰ ਖਰਾਬ ਹੁੰਦੀ ਹੈ ਤੇ ਭਾਰਤ ਵੱਲੋਂ ਕੋਈ ਝਿਜਕ ਨਹੀਂ ਦਿਖਾਈ ਜਾਊਗੀ ਪਾਕਿਸਤਾਨ ਤੇ ਹਮਲੇ ਦੀ। ਇਹ ਖਬਰਾਂ ਇਸ ਤਰ੍ਹਾਂ ਦੀਆਂ ਵੀ ਆ ਰਹੀਆਂ ਨੇ। ਲੋਕ ਜੰਗ ਦੇ ਬਹੁਤ ਨੇੜੇ ਆਪਣੇ ਆਪ ਨੂੰ ਦੇਖ ਰਹੇ ਨੇ ਔਰ ਇਸ ਦਰਮਿਆਨ ਚ ਇੰਟਰਨੈਸ਼ਨਲੀ ਕੀ ਹੋ ਰਿਹਾ, ਕੱਲ੍ਹ ਦੀ ਇੱਕ ਖਬਰ ਇਹ ਵੀ ਆ ਰਹੀ ਸੀ ਕਿ ਮਸੂਦ ਅਜ਼ਹਰ ਜੈਸ਼ ਏ ਮੁਹੰਮਦ ਦਾ, ਉਹਦੇ ਪਰਿਵਾਰ ਦੇ 14 ਜੀ ਮਾਰੇ ਗਏ। ਉੱਤੇ ਵੀ ਆਪਾਂ ਭਾਸਕਰ ਸਾਹਿਬ ਤੋਂ ਪੁਸ਼ਟੀ ਕਰਵਾਉਣ ਦਾ ਯਤਨ ਕਰਦੇ ਹਾਂ ਕਿ ਕੀ ਸੱਚ ਕੀ ਹੈ, ਝੂਠ ਕੀ ਹੈ। ਲੇਕਿਨ ਦੂਜੇ ਬੰਨੇ ਇਸ ਵੇਲੇ ਸਥਿਤੀ ਇਹ ਵੀ ਬੜੀ ਹੈ ਕਿ ਜਿਹੜੀ Ministry of Information and Broadcasting ਹੈ, ਉਹਦੇ ਵੱਲੋਂ ਕਿ ਕੋਈ ਵੀ ਖਬਰ ਐਸੀ ਅੱਗੇ ਨਾ ਵਧਾਈ ਜਾਵੇ ਜਿਹਦੀ ਤੁਸੀਂ ਪੁਸ਼ਟੀ ਨਾ ਕਰ ਸਕੋ ਸਰਕਾਰੀ ਤੌਰ ਤੇ। ਔਰ ਪੁਸ਼ਟੀ ਕਰਨ ਲਈ ਇਸ ਵੇਲੇ ਕੌਣ ਅਵੇਲੇਬਲ ਆ, ਇਹ ਵੀ ਬੜੀ ਮੁਸ਼ਕਲ ਹੋਈ ਪਈ ਹੈ। ਤੁਸੀਂ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਪੁੱਛੋਗੇ ਕਿਹਨੂੰ? ਪੁਲਿਸ ਅਧਿਕਾਰੀਆਂ ਨੂੰ ਪੁੱਛੋਗੇ ਜਾਂ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਪੁੱਛੋਗੇ? ਇਹ ਵੀ ਸੰਕਟ ਹੈਗਾ। ਔਰ ਪੁਸ਼ਟੀ ਇਹੋ ਜਿਹੇ ਮੌਕਿਆਂ ਤੇ ਨਹੀਂ ਹੁੰਦੀ ਤੇ ਇਹੋ ਜਿਹੀਆਂ ਖਬਰਾਂ ਵੀ ਬਹੁਤ ਅੱਗੇ ਵੱਧ। ਸੋ ਸਾਰਿਆਂ ਨੂੰ ਸਤਰਕ ਹੋਣ ਦੀ ਵੀ ਲੋੜ ਆ ਕਿ ਅੱਖਾਂ ਬੰਦ ਕਰਕੇ ਹਰ ਖਬਰ ਨੂੰ ਸੱਚ ਨਾ ਮੰਨ ਲਿਆ ਜਾਵੇ, ਲੇਕਿਨ ਇਹਤਿਆਤ ਵਜੋਂ ਉਹ ਸਾਰੇ ਪ੍ਰਬੰਧ ਕਰ ਲਏ ਜਾਣ ਜਿਹੜੇ ਜ਼ਰੂਰੀ ਹੁੰਦੇ ਆ, ਲੇਕਿਨ ਪੈਨਿਕ ਕ੍ਰੀਏਟ ਨਾ ਕੀਤਾ ਜਾਵੇ। ਕੱਲ੍ਹ ਦੇਖਿਆ ਗਿਆ ਭਾਸਕਰ ਸਾਹਿਬ ਕਿ ਬਹੁਤ ਸਾਰੇ ਲੋਕ ਜਿਹੜਾ ਰੋਜ਼ਾਨਾ ਦਾ ਸਮਾਨ ਹੁੰਦਾ ਉਹ ਇਕੱਠਾ ਕਰ ਰਹੇ ਨੇ ਔਰ ਖਾਸ ਤੌਰ ਤੇ ਜਿਹੜੀਆਂ ਪਰਚੂਨ ਦੀਆਂ ਹੋਲਸੇਲ ਦੀਆਂ ਦੁਕਾਨਾਂ, ਉਹਨਾਂ ਦੇ ਉੱਤੇ ਹੜ੍ਹ ਆਇਆ ਪਿਆ, ਚੀਜ਼ਾਂ ਦੀਆਂ ਕੀਮਤਾਂ ਵਧ ਰਹੀਆਂ। ਸਾਡੇ ਐਮਪੀ ਇੱਥੇ ਅੰਮ੍ਰਿਤਸਰ ਦੇ ਗੁਰਜੀਤ ਸਿੰਘ ਔਜਲਾ ਕੱਲ੍ਹ ਅਪੀਲ ਕਰ ਰਹੇ ਸੀ ਵੀ ਪੈਨਿਕ ਨਾ ਕਰੋ, ਚੀਜ਼ਾਂ ਐਵੇਂ ਨਾ ਖਰੀਦੋ, ਜਿਹੜੀ ਇਹ ਕਾਲਾ ਬਾਜ਼ਾਰੀ ਹੋ ਰਹੀ ਹੈ ਉਹ ਵੀ ਬੜੀ ਹੋ ਰਹੀ ਹੈ। ਸੋ ਜਿਹੜੇ ਜੰਗ ਦੇ ਅਸਰ ਹੁੰਦੇ ਨਾ ਜੀ, ਜਿਹੜੀ ਅਜੇ ਲੱਗੀ ਨਹੀਂ ਹੈ, ਉਸ ਤੋਂ ਪਹਿਲਾਂ ਉਹਦੇ ਅਸਰ ਦਿਖਣੇ ਸ਼ੁਰੂ ਹੋ ਗਏ। ਭਾਸਕਰ ਸਾਹਿਬ, ਲੋਕਾਂ ਦੇ ਵਿੱਚ ਕਾਫੀ ਡਰ ਹੈ, ਸ਼ਾਇਦ ਜਿਸ ਤਰ੍ਹਾਂ ਸੋਸ਼ਲ ਮੀਡੀਆ ਸਰਗਰਮ ਹੈ, ਐਕਟਿਵ ਹੈ ਔਰ ਇੱਕ ਤੋਂ ਬਾਅਦ ਇੱਕ ਖਬਰ ਅੱਗੇ ਵੱਧਦੀ ਰਹਿੰਦੀ ਹੈ, ਲੋਕਾਂ 'ਚ ਇਹ ਡਰ ਕਾਫੀ ਵੱਡੇ ਹੋ ਰਹੇ।
ਨਹੀਂ, ਇਹਦੇ ਵਿੱਚ ਪੈਨਿਕ ਬਾਇੰਗ ਦੀ ਖਬਰਾਂ ਤੇ ਹੈਗੀ ਹੈ ਠੀਕ ਕਿ ਲੋਕੀ ਕੱਲ ਜਿਹੜਾ ਇੱਥੇ ਹੈ ਨਾ ਡੀ ਮਾਰਟ, ਉਹਦੇ ਵਿੱਚ ਇੰਨੀ ਕੁ ਭੀੜ ਹੋ ਗਈ ਸੀ ਕਿ ਮੇਰੇ ਖਿਆਲ ਨਾਲ 1-2 ਘੰਟੇ ਦੇ ਵਿੱਚ ਪੂਰਾ ਸਟੋਰ ਖਤਮ ਹੋ ਗਿਆ ਸੀਗਾ ਤੇ ਪੂਰਾ ਸਮਾਨ ਖਤਮ ਹੋ ਗਿਆ ਸੀ ਤੇ ਉਹਨਾਂ ਨੂੰ ਉੱਥੇ ਪੁਲਿਸ ਬੁਲਾਣੀ ਪਈ ਤੇ ਉੱਥੋਂ ਸਮਾਨ ਦੁਬਾਰਾ ਲਾਉਣ ਵਾਸਤੇ 2-3 ਘੰਟਿਆਂ ਵਾਸਤੇ ਉਹ ਡੀ ਮਾਰਟ ਬੰਦ ਕੀਤਾ ਗਿਆ। ਯਾਨੀ ਇਸ ਤਰੀਕੇ ਦੀ ਪੈਨਿਕ ਬਾਇੰਗ ਤੇ ਦੇਖਣ ਨੂੰ ਮਿਲ ਰਹੀ ਹੈ ਔਰ ਕਈ ਹੋਰ ਸਟੋਰਾਂ ਦੇ ਵਿੱਚੋਂ ਵੀ ਇਦਾਂ ਦੀ ਖਬਰ ਆ ਰਹੀ ਹੈ। ਵਾਰ ਲੈਵਲ ਦੀ ਜਦ ਗੱਲ ਤੁਰਦੀ ਹੈ ਨਾ, ਕਿਉਂਕਿ ਆਪਰੇਸ਼ਨ ਸਿੰਦੂਰ ਅਸੀਂ 6 ਤੇ 7 ਤਰੀਕ ਦੀ ਦਰਮਿਆਨੀ ਰਾਤ ਨੂੰ ਕੀਤਾ ਸੀਗਾ, 1:05 ਤੋਂ ਲੈ ਕੇ 1 ਵਜੇ ਤੱਕ, 1:30, ਯਾਨੀ 1:30 ਵਜੇ ਤੱਕ ਇਹ ਸਾਰਾ ਆਪਰੇਸ਼ਨ ਸਿੰਦੂਰ ਕੰਪਲੀਟ ਹੋ ਗਿਆ ਸੀਗਾ, ਜਿਹਦੀ ਕੱਲ ਬਰੀਫਿੰਗ ਵੀ ਕੀਤੀ ਔਰ ਬਰੀਫਿੰਗ ਵੀ ਜਿੱਦਾਂ ਕਿ ਆਪਰੇਸ਼ਨ ਸਿੰਦੂਰ ਇਹਦਾ ਨਾਂ ਸੀਗਾ ਤੇ ਵਿਮਨ ਆਫੀਸਰਸ ਜਿਹੜੀ ਆਰਮੀ ਦੀ ਸੀਗੀ ਤੇ ਏਅਰ ਫੋਰਸ ਦੀ ਸੀਗੀ, ਉਹਨਾਂ ਨੇ ਐਕਸਪਲੇਨ ਕੀਤਾ ਕਿ ਵੀ ਇਹ ਸਾਰੇ ਆਪਰੇਸ਼ਨ ਸਿੰਦੂਰ ਨੂੰ ਕਿੱਦਾਂ ਅੰਜਾਮ ਦਿੱਤਾ ਗਿਆ। ਉਸ ਤੋਂ ਬਾਅਦ ਹੁਣ ਤੱਕ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਭਾਵੇਂ ਅੰਮ੍ਰਿਤਸਰ ਹੋਏ, ਭਾਵੇਂ ਜਲੰਧਰ ਹੋਏ ਜਾਂ ਫਿਰ ਪੁੰਛ ਏਰੀਏ ਦੇ ਵਿੱਚੋਂ ਵੀ ਕਾਫੀ ਸਾਰੀ ਜਗ੍ਹਾ ਤੋਂ ਕੁਝ ਇਨਫੋਰਮੇਸ਼ਨ ਆ ਰਹੀ ਹੈ। ਇਨਫੋਰਮੇਸ਼ਨ ਨਹੀਂ ਤੇ ਕਵਾਂਗੇ ਆਪਾਂ, ਅਫਵਾਹ ਵੀ ਕਹਿ ਸਕਦੇ ਹਾਂ ਇਸ ਗੱਲ ਨੂੰ। ਜਦ ਤੱਕ ਕਿ ਵਾਰ ਲਾਈਕ ਸਟੇਜ ਜਿਹੜੀ ਹੁੰਦੀ ਹੈ ਨਾ, ਉਹਦੇ ਤੱਕ ਆਫੀਸ਼ੀਅਲ ਇਨਫੋਰਮੇਸ਼ਨ ਜਾਂ ਆਫੀਸ਼ੀਅਲੀ ਕਨਫਰਮ ਨਾ ਹੋਏ, ਤਦ ਤੱਕ ਇਹਨਾਂ ਸਾਰੀ ਗੱਲਾਂ ਨੂੰ ਅਫਵਾਹ ਹੀ ਕਿਹਾ ਜਾ ਸਕਦਾ ਹੈ। ਹੁਣ ਬੰਬ ਧਮਾਕਿਆਂ ਦੀ ਆਵਾਜ਼ ਅੰਮ੍ਰਿਤਸਰ ਦੇ ਵਿੱਚ ਸੁਣੀ ਗਈ, ਬਹੁਤ ਸਾਰੇ ਸੋਸ਼ਲ ਮੀਡੀਆ ਦੇ ਚੈਨਲ ਦੇ ਵਿੱਚੋਂ ਇਹ ਆਵਾਜ਼ ਅਸੀਂ ਸੁਣਨ ਨੂੰ ਵੀ ਦੇਖੀ ਤੇ ਔਰ ਸਾਰੀ ਗੱਲਾਂ ਉਸ ਤਰਫ ਜਾ ਵੀ ਰਹੀ ਸੀ, ਲੇਕਿਨ ਹਜੇ ਤੱਕ ਕਿਸੇ ਵੀ ਤਰੀਕੇ ਦੀ ਕਨਫਰਮੇਸ਼ਨ ਉਹ ਆਫੀਸ਼ੀਅਲ ਸੋਰਸਸ ਤੋਂ ਜਾਂ ਇੰਡੀਅਨ ਆਰਮੀ ਤੋਂ ਜਾਂ ਪੰਜਾਬ ਸਰਕਾਰ ਤੋਂ ਵੀ ਕੋਈ ਐਦਾਂ ਦੀ ਨਹੀਂ ਆਈ। ਔਰ ਜਿੱਥੇ ਤੱਕ ਜਲੰਧਰ ਦੇ ਵਿੱਚ ਜਿਹੜੇ ਧਮਾਕੇ ਦੀ ਆਵਾਜ਼ ਹੈ, ਉਹਦੇ ਬਾਰੇ 'ਚ ਇੱਕ ਕਲੈਰੀਫਿਕੇਸ਼ਨ ਜ਼ਰੂਰ ਆਈ ਹੈ ਕਿ ਕਾਲਾ ਬੱਕਰਾ ਭੋਗਪੁਰ ਏਰੀਏ ਦੇ ਵਿੱਚ ਜਿਸ ਤਰੀਕੇ ਨਾਲ ਇੱਕ ਟਰੱਕ ਦਾ ਟਾਇਰ ਫਟਿਆ ਸੀਗਾ ਤੇ ਉਹ ਧਮਾਕੇ ਦੀ ਆਵਾਜ਼ ਸੀਗੀ ਜਿਹੜੀ ਲੋਕਾਂ ਨੇ ਸੁਣੀ। ਔਰ ਦੂਜਾ ਬਠਿੰਡਾ ਦੇ ਵਿੱਚ ਜਿਹੜਾ ਕੱਲ ਅਸੀਂ ਜਹਾਜ਼ ਗਿਰਨ ਦੀ ਖਬਰ ਦਿੱਤੀ ਸੀਗੀ, ਉਹਦੀ ਵੀ ਹਜੇ ਤੱਕ ਪੁਸ਼ਟੀ ਨਹੀਂ ਹੋਈ ਕਿ ਵੀ ਉਹ ਜਹਾਜ਼ ਕਿੱਥੋਂ ਤੇ ਕਿਸ ਤਰੀਕੇ ਨਾਲ ਗਿਰਿਆ ਸੀਗਾ। ਐਦਾਂ ਦੀ ਹੀ ਰਜੌਰੀ ਪੁੰਛ ਸੈਕਟਰ ਦੇ ਵਿੱਚ ਵੀ ਕੁਝ ਜਹਾਜ਼ ਦੇ ਗਿਰੇ ਹੋਏ ਟੁਕੜੇ ਮਿਲ ਰਹੇ ਨੇ, ਕਿਉਂਕਿ ਜਦ ਤੱਕ ਆਫੀਸ਼ੀਅਲ ਇਨਫੋਰਮੇਸ਼ਨ ਜਾਂ ਕਨਫਰਮੇਸ਼ਨ ਇਹਨਾਂ ਮੁੱਦਿਆਂ ਦੇ ਉੱਤੇ ਨਹੀਂ ਆਉਂਦੀ, ਤਦ ਤੱਕ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਖਬਰਾਂ ਜਾਂ ਫੋਟੋ ਆ ਰਹੀ ਹੈ, ਉਹਦੇ ਬਾਰੇ ਚ ਕੁਝ ਵੀ ਕਹਿਣਾ ਉਹ ਮੁਸ਼ਕਿਲ ਹੋਏਗਾ। ਲੇਕਿਨ ਅੱਜ ਔਰ ਕੱਲ ਦੀ ਸਥਿਤੀ ਤੋਂ ਬਾਅਦ ਹੁਣ ਥੋੜੀ ਦੇਰ ਬਾਅਦ ਆਲ ਪਾਰਟੀ ਮੀਟਿੰਗ ਹੋਣੀ ਹੈ, ਜਿਹਦੇ ਵਿੱਚ ਵੈਸੇ ਤੇ ਕਾਂਗਰਸ ਜਾਂ ਸਾਰੀ ਆਪੋਜੀਸ਼ਨ ਪਾਰਟੀ ਨੇ ਸਰਕਾਰ ਨੂੰ ਇਸ ਮੁੱਦੇ ਦੇ ਉੱਤੇ ਸਪੋਰਟ ਕੀਤਾ ਹੈ ਔਰ ਉਸ ਤੋਂ ਇਲਾਵਾ ਇੰਡੀਅਨ ਆਰਮਡ ਫੋਰਸਸ ਦੀ ਵੀ ਕਾਫੀ ਤਾਰੀਫ ਕੀਤੀ ਹੈ। ਲੇਕਿਨ ਇਸ ਆਲ ਪਾਰਟੀ ਮੀਟਿੰਗ ਦੇ ਵਿੱਚ ਕੁਝ ਡਿਸਕਸ਼ਨ ਜਾਂ ਫਿਰ ਇਸ ਸਾਰੇ ਆਪਰੇਸ਼ਨ ਸਿੰਦੂਰ ਦੀ ਜਾਣਕਾਰੀ ਆਪੋਜੀਸ਼ਨ ਪਾਰਟੀਆਂ ਨੂੰ ਦਿੱਤੀ ਜਾਏਗੀ ਔਰ ਅੱਜ ਦੀ ਗਤੀਵਿਧੀਆਂ, ਆਪਰੇਸ਼ਨ ਸਿੰਦੂਰ ਕਰਨ ਤੋਂ ਬਾਅਦ ਪਾਕਿਸਤਾਨ ਰਿਟੈਲੀਏਟ ਕਿੱਦਾਂ ਕਰਦਾ ਹੈ, ਇਹਦੇ ਉੱਤੇ ਆਮ ਲੋਕਾਂ ਤੋਂ ਲੈ ਕੇ ਆਰਮਡ ਫੋਰਸਸ ਦੇ ਵਿੱਚ ਵੀ ਇਹ ਚਰਚਾ ਬਣੀ ਹੋਈ ਹੈ।
ਇਹ ਤਾਂ ਹੈ, ਇੱਧਰਲੇ ਬੰਨੇ ਕਾਫੀ ਸਰਗਰਮੀ ਤਾਂ ਹੈਗੀ ਆ। ਪੰਜਾਬ ਪੁਲਿਸ ਦੇ ਅਧਿਕਾਰੀਆਂ ਤੇ ਮੁਲਾਜ਼ਮਾਂ ਦੀਆਂ ਛੁੱਟੀਆਂ ਰੱਦ ਕਰਤੀਆਂ ਗਈਆਂ। ਖਾਸ ਤੌਰ ਦੇ ਉੱਤੇ ਪੰਜਾਬ ਸਰਕਾਰ ਨੇ ਜਿਹੜੇ ਇਕੱਠ ਹੁੰਦੇ ਨੇ, ਜਿਹੜੀਆਂ ਗੈਦਰਿੰਗਸ ਨੇ, ਉਹਨਾਂ ਤੇ ਵੀ ਰੋਕ ਲਾਤੀ। ਬਾਰਡਰ ਏਰੀਆਸ ਦੇ ਵਿੱਚ ਵੀ ਜ਼ਿਆਦਾ ਲੋਕ ਇਕੱਠੇ ਨਾ ਹੋਣ। ਸਥਿਤੀ ਇਸ ਤਰ੍ਹਾਂ ਦੀ ਹੈ ਬਾ ਕਿ ਜਿਹਦੇ ਵਿੱਚ ਕਿਸੇ ਵੇਲੇ ਵੀ ਕੁਝ ਵਾਪਰ ਸਕਦਾ ਹੈ। ਇਹਤਿਆਤ ਵੀ ਰੱਖੀ ਜਾ ਰਹੀ ਹੈ ਭਾਰਤ ਵੱਲੋਂ ਇਹਨਾਂ ਏਰੀਆਸ ਦੇ ਵਿੱਚ, ਲੇਕਿਨ ਨਾਲ ਦੀ ਨਾਲ ਇਹ ਵੀ ਸਵਾਲ ਉੱਠ ਰਿਹਾ ਕਿ ਜੇਕਰ ਪਾਕਿਸਤਾਨ ਕੋਈ ਗਲਤੀ ਕਰਦਾ ਹੈ ਤੇ ਫਿਰ ਇਸ ਜੰਗ ਨੂੰ ਰੋਕਣਾ ਅਸੰਭਵ ਹੋਊਗਾ, ਔਰ ਜੇਕਰ ਇਹ ਜੰਗ ਛਿੜਦੀ ਹੈ ਤਾਂ ਇਹ ਫਿਰ ਬਹੁਤ ਲੰਬਾ ਚੱਲੇਗੀ। ਤੁਸੀਂ ਦੇਖਿਆ ਹੀ ਆ, ਰੂਸ ਤੇ ਯੂਕਰੇਨ ਦੀ ਜੰਗ ਸ਼ੁਰੂ ਤਾਂ ਹੋ ਗਈ, ਲੇਕਿਨ ਉਸ ਤੋਂ ਬਾਅਦ ਉਹ ਖਤਮ ਹੋ ਨਹੀਂ ਰਹੀ। ਇਹ ਸਥਿਤੀਆਂ ਬੜੀਆਂ ਅਜੀਬ ਹੋ ਜਾਂਦੀਆਂ, ਔਰ ਅੱਜ ਕੱਲ੍ਹ ਹਾਲਾਤ ਤਾਂ ਇਹ ਨੇ ਕਿ ਜਿਵੇਂ ਦੋਨੇ ਹੀ ਪਰਮਾਣੂ ਸਮਰੱਥਾ ਵਾਲੇ ਮੁਲਕ ਨੇ ਤੇ ਮੰਨਿਆ ਜਾਂਦਾ ਹੈ ਕਿ ਇਹ ਲਾਸਟ ਸਥਿਤੀ ਹੁੰਦੀ ਹੈ ਜਦੋਂ ਬਿਲਕੁਲ ਹੀ ਸਭ ਕੁਝ ਖਤਮ ਹੋ ਜੇ ਤਾਂ ਫਿਰ ਕੋਈ ਇਹੋ ਜਿਹੀ ਗਲਤੀ ਕਰਦਾ ਹੈ। ਅੰਤਰਰਾਸ਼ਟਰੀ ਦਬਾਅ ਵੀ ਬਹੁਤ ਹੁੰਦੇ ਨੇ, ਪਰ ਫਿਰ ਵੀ ਲੋਕ ਇਹ ਸਮਝ ਰਹੇ ਨੇ ਕਿ ਇਹਦੇ ਨਾਲ ਤਬਾਹੀ ਬੜੇ ਵੱਡੇ ਪੱਧਰ ਤੇ ਭਾਸਕਰ ਸਾਹਿਬ ਹੋਊਗੀ। ਮਤਲਬ ਇਹਦੇ 'ਚ ਜਿਹੜੇ ਇੰਟਰਨੈਸ਼ਨਲ ਲੈਵਲ ਦੇ ਯਤਨ ਹੋਣੇ ਚਾਹੀਦੇ ਆ, ਉਹ ਕਿਸ ਪੱਧਰ ਤੇ ਹੋ ਰਹੇ ਆ? ਜੇ ਤੁਸੀਂ ਕੋਈ ਤੁਹਾਨੂੰ ਸੂਚਨਾ ਹੋਵੇ ਕਿ ਕੋਈ ਮੁਲਕ ਦੋਨਾਂ ਦੇ ਵਿੱਚ ਪਿਆ ਹੋਵੇ, ਚੀਨ ਦੇ ਹਿੱਤ ਵੀ ਆਪਣੇ ਤਰ੍ਹਾਂ ਦੇ ਨੇ, ਅਮਰੀਕਾ ਦੇ ਵੀ ਨੇ ਕੁਝ, ਜੇ ਤੁਹਾਨੂੰ ਕੋਈ ਖਬਰ ਮਿਲ ਰਹੀ ਹੋਵੇ ਇਸ ਤਰ੍ਹਾਂ ਦੀ ਤਾਂ।
ਦੇਖੋ, ਜਿੱਥੇ ਤੱਕ ਇੰਟਰਨੈਸ਼ਨਲ ਨੇਸ਼ਨਸ ਦੀ ਗੱਲ ਕਰੀਏ ਤੇ ਕੱਲ ਡੋਨਲਡ ਟਰੰਪ ਉਹਨਾਂ ਦਾ ਇੱਕ ਬਿਆਨ ਜ਼ਰੂਰ ਆਇਆ ਸੀਗਾ ਕਿ ਜੋ ਕੁਝ ਹੋਇਆ, ਯਾਨੀ ਆਪਰੇਸ਼ਨ ਸਿੰਦੂਰ ਦੀ ਜਿਹੜੀ ਗੱਲ ਕੀਤੀ ਸੀ, ਉਹ ਕਹਿੰਦੇ ਇਦਾਂ ਦਾ ਐਕਸਪੈਕਟਡ ਸੀਗਾ ਔਰ ਉਹਨਾਂ ਨੇ ਦੋਨੋਂ ਦੇਸ਼ਾਂ ਨੂੰ ਰਿਸਟ੍ਰੇਨ ਵਰਤਣ ਵਾਸਤੇ ਕਿਹਾ ਹੈ ਕਿ ਇਹ ਲੜਾਈ ਨੂੰ ਅੱਗੇ ਨਾ ਵਧਾਇਆ ਜਾਏ, ਇੱਥੇ ਹੀ ਖਤਮ ਕਰ ਦਿੱਤੀ ਜਾਏ। ਵੈਸੇ ਕੁਝ ਐਦਾਂ ਦੀ ਗੱਲਾਂ ਪਾਕਿਸਤਾਨ ਦੇ ਰੱਖਿਆ ਮੰਤਰੀ ਨੇ ਵੀ ਕੀਤੀਆਂ। ਕੱਲ ਉਹਨਾਂ ਦਾ ਬਿਆਨ ਜਦ ਆਇਆ, ਉਹਦੇ ਵਿੱਚ ਉਹਨਾਂ ਨੇ ਖਾਸ ਤੌਰ ਤੇ ਅਗਰ ਕਿਹਾ ਕਿ ਵੀ ਜੇ ਇੰਡੀਆ ਇਸ ਟੈਨਸ਼ਨ ਨੂੰ ਐਸਕੇਲੇਟ ਨਹੀਂ ਕਰਦੇ, ਯਾਨੀ ਇੱਥੇ ਹੀ ਰੈਪ ਅਪ ਕਰਦੇ ਨੇ, ਤੇ ਅਸੀਂ ਵੀ ਰਿਟੈਲੀਏਟ ਨਹੀਂ ਕਰਾਂਗੇ। ਪਰ ਉਸ ਬਿਆਨ ਤੋਂ ਬਾਅਦ ਜਦ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਜਿਹੜੇ ਸ਼ਬਾਜ਼ ਸ਼ਰੀਫ ਹੈਗੇ ਨੇ, ਉਹਨਾਂ ਨੇ ਬਦਲਾ ਲੈਣ ਦੀ ਗੱਲ ਕੀਤੀ ਔਰ ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਇਹ ਗੱਲ ਕਹੀ ਕਿ ਅਸੀਂ ਸਾਰੇ ਇਖਤਿਆਰ ਪਾਕਿਸਤਾਨ ਦੀ ਆਰਮੀ ਨੂੰ ਦਿੱਤੇ ਹੈ, ਕਦੋਂ ਤੇ ਕਿਸ ਤਰ੍ਹਾਂ ਰਿਟੈਲੀਏਟ ਕਰਨਾ ਹੈ। ਉਹਨਾਂ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਅਸੀਂ ਬਦਲਾ ਤੇ ਲਵਾਂਗੇ, ਰਿਟੈਲੀਏਟ ਵੀ ਕਰਾਂਗੇ, ਪਰ ਕਦੋਂ ਕਰਨਾ ਹੈ ਉਹ ਸਾਡੀ ਆਰਮੀ ਡਿਸਾਈਡ ਕਰੇਗੀ, ਕਦੋਂ ਇਹ ਜਿਸ ਤਰੀਕੇ ਨਾਲ ਰਿਟੈਲੀਏਟਰੀ ਐਕਸਰਸਾਈਜ਼ ਉਹਨਾਂ ਨੇ ਕਰਨੀ ਹੈ ਜਾਂ ਕੋਈ ਵੀ ਆਪਣੇ ਬਦਲੇ ਦੀ ਕਾਰਵਾਈ ਕਰਨੀ ਹੈ, ਉਸ ਬਾਰੇ 'ਚ ਉਹਨਾਂ ਨੇ ਕਨਫਰਮ ਤਰੀਕੇ ਨਾਲ ਇਹ ਗੱਲ ਕਹੀ ਹੈ ਕਿ ਅਸੀਂ ਕਰਾਂਗੇ। ਹੁਣ ਰੱਖਿਆ ਮੰਤਰੀ ਕੁਝ ਹੋਰ ਕਹਿ ਰਹੇ ਨੇ ਔਰ ਪ੍ਰਧਾਨ ਮੰਤਰੀ ਕੁਝ ਹੋਰ ਕਹਿ ਰਹੇ ਨੇ ਔਰ ਜਿਹੜੇ ਪਾਕਿਸਤਾਨ ਦੇ ਜਿਹੜੇ ਇਨਫੋਰਮੇਸ਼ਨ ਆਫੀਸਰ ਕਹੀਏ ਜਾਂ ਪਾਕਿਸਤਾਨ ਦੀ ਸੈਨਾ ਦੇ ਬੁਲਾਰੇ ਨੇ, ਉਹਨਾਂ ਨੇ ਕੱਲ ਸਿੰਦੂਰ ਅਟੈਕ ਦੇ ਉੱਤੇ ਕਈ ਸਵਾਲ ਉਠਾਏ। ਆਪਰੇਸ਼ਨ ਸਿੰਦੂਰ ਦੇ ਉੱਤੇ ਉਹਨਾਂ ਨੇ ਕਿਹਾ ਕਿ ਜਿਹੜੇ 9 ਜਗ੍ਹਾ ਦੇ ਉੱਤੇ ਇਹ ਅਟੈਕ ਕੀਤੇ ਗਏ ਨੇ, ਅਸੀਂ ਇੰਟਰਨੈਸ਼ਨਲ ਮੀਡੀਆ ਨੂੰ ਆਲਰੇਡੀ ਇਕੱਠਾ ਕਰਕੇ ਉਹਨਾਂ ਸਾਰੀ ਜਗ੍ਹਾ ਦੇ ਵਿੱਚ ਲੈ ਕੇ ਜਾਣ ਦੀ ਤਿਆਰੀ ਕਰ ਰਹੇ ਸੀਗੇ ਔਰ ਉਹ ਮੀਡੀਆ ਨੂੰ ਦੱਸਣਾ ਚਾਹੁੰਦੇ ਸੀ, ਇੰਡੀਪੈਂਡੈਂਟ ਮੀਡੀਆ ਨੂੰ, ਇੰਟਰਨੈਸ਼ਨਲ ਮੀਡੀਆ ਨੂੰ ਉਹ ਕਹਿ ਰਹੇ ਸੀ ਕਿ ਵੀ ਉਸ ਤੋਂ ਪਹਿਲੇ ਕਿ ਉਹ ਸਾਰੀ ਗੱਲਾਂ ਨੂੰ ਦਿਖਾਉਂਦੇ ਕਿ ਵੀ ਏਦਾਂ ਦੇ ਵਿੱਚ ਕੋਈ ਵੀ ਟੈਰਰਿਸਟ ਕੈਂਪ ਨਹੀਂ ਹੈ, ਇੰਡੀਆ ਨੇ ਅਟੈਕ ਕਰਤਾ। ਰਿਟੈਲੀਏਸ਼ਨ ਦੀ ਗੱਲ ਉਹ ਵੀ ਕਰ ਰਹੇ ਸੀ। ਹੁਣ ਇੱਕ ਪਾਸੇ ਤੇ ਰੱਖਿਆ ਮੰਤਰੀ ਪਾਕਿਸਤਾਨ ਦੇ ਕਹਿ ਰਹੇ ਨੇ ਕਿ ਵੀ ਜੇ ਇੰਡੀਆ ਅੱਗੇ ਅਟੈਕ ਨਹੀਂ ਕਰੇ ਤੇ ਅਸੀਂ ਇੱਥੇ ਹੀ ਗੱਲ ਨੂੰ ਖਤਮ ਕਰਨ ਦੇ ਵਾਸਤੇ ਇੰਟਰਸਟਿਡ ਹੈਗੇ ਨੇ। ਹੁਣ ਰੰਧਾਵਾ ਜੀ, ਪਾਕਿਸਤਾਨ ਦੇ ਵਿੱਚ ਆਵਾਮ ਦਾ ਦਬਾਅ ਔਰ ਪਾਕਿਸਤਾਨ ਦੀ ਆਰਥਿਕ ਹਾਲਤ ਔਰ ਪਾਕਿਸਤਾਨ ਦੀ ਪੋਲੀਟੀਕਲ ਸਿਚੁਏਸ਼ਨ ਉਹ ਇਦਾਂ ਦੀ ਹੈਗੀ ਹੈ ਕਿ ਵੀ ਉਹਨਾਂ ਨੂੰ ਮੱਲੋ ਮੱਲੀ ਕਈ ਵਾਰ ਫੋਰਸ ਹੋ ਕੇ ਵੀ ਕੁਝ ਰਿਟੈਲੀਏਸ਼ਨ ਕਰਨਾ ਪਏ, ਉਸ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ। ਪਰ ਦੂਜੇ ਪਾਸੇ ਜੇ ਇਹ ਲੜਾਈ ਵਧੀ ਤੇ ਪਾਕਿਸਤਾਨ ਨੂੰ ਨੁਕਸਾਨ ਹੋਏਗਾ, ਪਾਕਿਸਤਾਨ ਸ਼ਾਇਦ ਬਹੁਤ ਵੱਡੇ ਨੁਕਸਾਨ ਦੀ ਤਰਫ ਵਧੇਗਾ। ਇਸ ਗੱਲ ਦਾ ਵੀ ਇੱਕ ਤਰੀਕੇ ਨਾਲ ਆਭਾਸ ਉੱਥੇ ਦੀ ਲੀਡਰਸ਼ਿਪ ਨੂੰ ਹੈਗਾ। ਪਰ ਕਈ ਵਾਰ ਤੁਸੀਂ ਰੁਲੇ ਪਏ ਹੁੰਦੇ ਹੋ, ਕਈ ਵਾਰ ਤੁਸੀਂ ਹਾਰੇ ਪਏ ਹੁੰਦੇ ਹੋ ਤੇ ਤੁਹਾਨੂੰ ਇਹ ਲੱਗਦਾ ਹੈ ਕਿ ਵੀ ਸਾਨੂੰ ਬਦਲਾ ਲੈਣਾ ਜ਼ਰੂਰੀ ਹੈ, ਭਾਵੇਂ ਆਪਾਂ ਰੁੜੀ ਜਾਈਏ। ਪਰ ਐਦਾਂ ਦੇ ਹਾਲਾਤ ਦੇ ਵਿੱਚ ਹਿੰਦੁਸਤਾਨ ਦੀ ਤਰਫੋਂ ਪੂਰੀ ਤਿਆਰੀ ਹੈਗੀ ਹੈ। ਜੇ ਐਦਾਂ ਦਾ ਕੋਈ ਹੋਸਟੈਲਿਟੀ ਜਾਂ ਫਿਰ ਹੋਸਟਾਈਲ ਅਟੈਂਪਟ ਪਾਕਿਸਤਾਨ ਵੱਲੋਂ ਹੁੰਦਾ ਹੈ ਤੇ ਸਾਡੀ ਤਰਫੋਂ ਵੀ ਪੂਰੀ ਤਿਆਰੀ ਹੈ। ਔਰ ਇਹ ਜਿਹੜੀ ਮੌਕ ਡਰਿਲ ਜਦ ਕੱਲ ਹੋਈ ਜਾਂ ਹਜੇ ਵੀ ਚੱਲ ਰਹੀ ਹੈ, ਕਈ ਜਗ੍ਹਾ ਤੇ ਹਜੇ ਵੀ ਚੱਲ ਰਹੀ ਹੈ, ਤੇ ਉਹ ਵੀ ਇੱਕ ਆਪਣੇ ਆਪ ਵਿੱਚ ਪੂਰੀ ਤਿਆਰੀ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ। ਅੱਗੇ ਚੱਲ ਕੇ ਇਹ ਟੈਨਸ਼ਨ ਕਿਸ ਪਾਸੇ ਜਾਂਦੀ ਹੈ। ਔਰ ਈਰਾਨ ਦੇ ਫੋਰਨ ਮਿਨਿਸਟਰ ਭਾਰਤ ਦੇ ਦੌਰੇ ਦੇ ਵਿੱਚ ਆਏ ਹੋਏ ਨੇ, ਉਹ ਪਿਛਲੇ ਦਿਨਾਂ ਦੇ ਵਿੱਚ ਪਾਕਿਸਤਾਨ ਹੋ ਕੇ ਆਏ ਨੇ ਉਹ ਵੀ, ਔਰ ਬਾਕੀ ਤਕਰੀਬਨ ਜ਼ਿਆਦਾਤਰ ਮੁਲਕਾਂ ਨੇ ਸਾਡਾ ਸਾਥ ਦਿੱਤਾ ਹੈ। ਔਰ ਚਾਈਨਾ ਦੀ ਵੀ ਇੱਕ ਸਟੇਟਮੈਂਟ ਆਈ ਹੈ, ਵੈਸੇ ਉਹਨਾਂ ਨੇ ਪਾਕਿਸਤਾਨ ਦੇ ਸਾਥ ਦੇਣ ਦੀ ਜਾਂ ਸਾਥ ਨਾ ਦੇਣ ਦੀ ਗੱਲ ਤੇ ਨਹੀਂ ਕੀਤੀ, ਲੇਕਿਨ ਟੈਰਰਿਜ਼ਮ ਦੇ ਖਿਲਾਫ ਉਹਨਾਂ ਦੀ ਕੱਲ ਸਟੇਟਮੈਂਟ ਆਣਾ, ਉਹ ਵੀ ਆਪਰੇਸ਼ਨ ਸਿੰਦੂਰ ਤੋਂ ਬਾਅਦ, ਤੇ ਕਿਸੇ ਨਾ ਕਿਸੇ ਜਗ੍ਹਾ ਅੱਤਵਾਦ ਦੇ ਖਿਲਾਫ ਖੜਾ ਹੋਣਾ ਚਾਈਨਾ ਦੀ ਵੀ ਮਜਬੂਰੀ ਹੋ ਗਈ ਹੈ। ਭਾਵੇਂ ਚਾਈਨਾ ਦੀ ਇਨਵੈਸਟਮੈਂਟ ਪਾਕਿਸਤਾਨ ਦੇ ਵਿੱਚ ਇੰਨੀ ਕੁ ਹੈਗੀ ਹੈ ਕਿ ਉਸ ਇਨਵੈਸਟਮੈਂਟ ਦੇ ਪੁਆਇੰਟ ਆਫ View ਨਾਲ ਉਹ ਪਾਕਿਸਤਾਨ ਦੇ ਨਾਲ ਕਿਸੇ ਮੁੱਦੇ ਦੇ ਉੱਤੇ ਅਗਰ ਖੜਾ ਹੋ ਜਾਏ ਤੇ ਹੋ ਜਾਏ, ਵਰਨਾ ਹਾਲਾਤ ਅਗਰ ਟੈਰਰਿਜ਼ਮ ਦੇ ਨਾਲ ਲੜਾਈ ਦੀ ਹੈ ਤੇ ਕੋਈ ਵੀ ਦੇਸ਼ ਇਹ ਅਫੋਰਡ ਨਹੀਂ ਕਰ ਸਕਦਾ ਕਿ ਅੱਤਵਾਦ ਦੇ ਖਿਲਾਫ ਛੇੜੀ ਗਈ ਲੜਾਈ ਦੇ ਵਿੱਚ ਉਹ ਅੱਤਵਾਦ ਦੇ ਨਾਲ ਖੜਾ ਹੋਇਆ ਪਾਏ।
ਭਾਸਕਰ ਸਾਹਿਬ, ਇੱਕ ਖਬਰ ਜਿਹੜੀ ਮੈਂ ਦੇਖ ਰਿਹਾ ਸੀ, ਮੈਂ ਇਹਦੀ ਪੁਸ਼ਟੀ ਕਿਵੇਂ ਕਰ ਸਕਦਾ ਹਾਂ? ਇਹ ਖਬਰ ਸੀਗੀ ਕਿ ਮਸੂਦ ਅਜ਼ਹਰ ਜਿਹੜਾ ਹੈ, ਮਸੂਦ ਅਜ਼ਹਰ, ਉਹਦੇ ਖਾਨਦਾਨ ਦੇ ਵਿੱਚ ਕਾਫੀ ਲੋਕ ਇਸ ਹਮਲੇ 'ਚ ਮਾਰੇ ਗਏ। ਔਰ ਜੇ ਮੈਂ ਗਲਤ ਨਹੀਂ, ਮੈਂ ਦੈਨਿਕ ਭਾਸਕਰ ਨੂੰ ਜੇ ਦੇਖਾਂ, ਇਨਵਰਟਡ ਕੋਮਾਸ ਦੇ ਵਿੱਚ ਉਹਨਾਂ ਨੇ ਲਿਖਿਆ ਮਸੂਦ ਅਜ਼ਹਰ ਵੱਲੋਂ ਕਿ मेरे खानदान के 10 लोगों और 4 करीबियों को आज रात एक साथ शहादत नसीब हुई। ना मायूसी, ना खौफ, ना कोई हिचक, बल्कि बार बार दिल में आता है कि मैं भी इन 14 के खुश नसीब काफिले में शामिल होता। ਮਤਲਬ ਇਹਦੇ ਵਿੱਚ ਜੈਸ਼ ਏ ਮੁਹੰਮਦ ਦਾ ਇਹ ਹੈਗਾ ਮਸੂਦ ਅਜ਼ਹਰ, ਜਿਹਨੂੰ ਛੁਡਾ ਕੇ ਲੈ ਗਏ ਸੀ, ਤੁਹਾਨੂੰ ਪਤਾ ਉਹ ਕਾਬਲ ਤੋਂ ਉਦੋਂ। ਇਹਨੇ ਕਈ ਹਮਲੇ ਵੀ ਕੀਤੇ ਨੇ। ਜਿਹੜਾ ਇਹ ਜ਼ਿਕਰ ਹੋ ਰਿਹਾ, ਇਹਨੂੰ ਆਪਾਂ ਸੱਚ ਮੰਨ ਲਈਏ ਜੀ?
Randhawa ਜੀ, ਆਪਾਂ ਕਿਸੇ ਵੀ ਗੱਲ ਨੂੰ ਸੱਚ ਨਹੀਂ ਮੰਨ ਸਕਦੇ। ਵੈਸੇ ਇਹ ਇੱਕ ਜਦ ਲੜਾਈ ਛਿੜਦੀ ਹੈ ਨਾ ਦੋ ਦੇਸ਼ਾਂ ਦੇ ਵਿੱਚ, ਉਹਦੇ ਵਿੱਚ ਇੱਕ ਪ੍ਰੋਪੇਗੈਂਡਾ ਵਾਰ ਵੀ ਹੁੰਦਾ ਹੈ। ਹੁਣ ਸਾਨੂੰ ਨਹੀਂ ਪਤਾ ਹੈ ਪ੍ਰੋਪੇਗੈਂਡਾ ਵਾਰ ਦਾ ਹਿੱਸਾ ਹੈ। ਜਦ ਆਪਰੇਸ਼ਨ ਸਿੰਦੂਰ ਨੂੰ ਸਾਡੇ ਆਰਮੀ ਆਫੀਸਰਸ ਐਕਸਪਲੇਨ ਕਰ ਰਹੇ ਸੀ, ਉਹਦੇ ਵਿੱਚ ਕਿਸੇ ਵੀ ਜਗ੍ਹਾ ਇਹ ਮਸੂਦ ਅਜ਼ਹਰ ਵਾਲੀ ਗੱਲ ਨੂੰ ਕਲੇਮ ਨਹੀਂ ਕੀਤਾ ਗਿਆ। ਔਰ ਇਹ ਕਲੇਮ ਆਇਆ ਸੋਸ਼ਲ ਮੀਡੀਆ ਦੇ ਵਿੱਚ, ਇੱਕ ਵੀਡੀਓ ਜਾਰੀ ਹੁੰਦੀ ਹੈ, ਇੱਕ ਸਟੇਟਮੈਂਟ ਜਾਰੀ ਹੁੰਦੀ ਹੈ। ਔਰ ਨਾਰਮਲੀ ਹਜੇ ਤੱਕ ਦਾ ਹੁਣ ਮਸੂਦ ਅਜ਼ਹਰ ਹੈ ਕੌਣ? ਕੰਧਾਰ ਹਾਈਜੈਕ ਤੁਸੀਂ ਦੇਖਿਆ ਹੋਵੇਗਾ, ਉਸ ਤੋਂ ਬਾਅਦ ਭਾਰਤ ਦੀ ਸਰਕਾਰ ਨੇ ਮਸੂਦ ਅਜ਼ਹਰ ਨੂੰ ਛੱਡਿਆ ਸੀਗਾ ਤੇ ਉਸ ਤੋਂ ਬਾਅਦ ਇਹਨਾਂ ਦੇ ਪਰਿਵਾਰ ਦੇ 10 ਲੋਕਾਂ ਦੇ ਮਾਰੇ ਜਾਣ ਦੀ ਖਬਰ, ਜੋ ਕੱਲ ਆਪਰੇਸ਼ਨ ਸਿੰਦੂਰ ਹੋਇਆ, ਤੇ ਹੋਰ 4 ਇਹਨਾਂ ਦੇ ਗੁਰਗੇ, ਯਾਨੀ 14 ਕੁ ਮੌਤਾਂ ਦੀ ਖਬਰ ਆ ਰਹੀ ਹੈ। ਔਰ ਆ ਵੀ ਉਹਨਾਂ ਦੇ ਹਵਾਲੇ ਤੋਂ ਹੀ ਆ ਰਹੀ ਹੈ, ਸਾਡੀ ਤਰਫੋਂ ਇਹ ਕਲੇਮ ਕਦੀ ਵੀ ਨਹੀਂ ਕੀਤਾ ਗਿਆ। ਹੁਣ ਇਹ ਗੱਲ ਸੱਚ ਹੈ, ਝੂਠ ਹੈ, ਸਾਨੂੰ ਨਹੀਂ ਪਤਾ, ਪਰ ਮਸੂਦ ਅਜ਼ਹਰ ਜਿਸ ਤਰੀਕੇ ਨਾਲ ਰੋ ਰਿਹਾ ਸੀਗਾ, ਗਿੜਗੜਿਆ ਰਿਹਾ ਸੀਗਾ ਕਿ ਵੀ ਮੈਂ ਵੀ ਮਰ ਜਾਂਦਾ ਤੇ ਚੰਗਾ ਹੁੰਦਾ। ਨਾਰਮਲੀ ਇਦਾਂ ਦੇ ਹਾਲਾਤ ਦੇ ਵਿੱਚ ਜਿਹੜੇ ਇੱਦਾਂ ਦੇ ਹਾਰਡ ਕੋਰ ਟੈਰਰਿਸਟ ਹੁੰਦੇ ਆ ਨਾ, ਉਹ ਇਸ ਤਰ੍ਹਾਂ ਦਾ ਕਰਦੇ ਹੋਏ ਨਹੀਂ ਦਿਖਾਈ ਦਿੰਦੇ। ਕਈ ਵਾਰ ਤੁਸੀਂ ਜਾਂ ਕੋਈ ਵੀ ਇਦਾਂ ਦਾ ਪ੍ਰੋਪੇਗੈਂਡਾ ਵਾਰ ਹੁੰਦਾ ਹੈ, ਉਹਦੇ ਵਿੱਚ ਇਦਾਂ ਦੀ ਕੋਈ ਚੀਜ਼ ਆਏ ਤੇ ਇੱਕ ਸਕੂਨ ਵਾਲੀ ਗੱਲ ਜ਼ਰੂਰ ਹੁੰਦੀ ਹੈ ਕਿ ਜਿਸ ਵਿਅਕਤੀ ਨੇ, ਜਿਸ ਅੱਤਵਾਦੀ ਨੇ ਉਹ ਜਿਹੜੀ ਪਹਿਲਗਾਮ ਜਾਂ ਮੁੰਬਈ ਅਟੈਕ ਨੂੰ ਅੰਜਾਮ ਦਿੱਤਾ ਸੀਗਾ, ਉਹ ਅਗਰ ਗਿੜਗੜਾ ਰਿਹਾ ਹੈ ਤੇ ਭਾਰਤ ਦੇ ਲੋਕਾਂ ਦੇ ਮਨਾਂ ਦੇ ਵਿੱਚ ਸ਼ਾਂਤੀ ਤੇ ਮਿਲਦੀ ਹੈ। ਹੁਣ ਇਹਦੀ ਅਸੀਂ ਪੁਸ਼ਟੀ ਨਹੀਂ ਕਰ ਸਕਦੇ ਕਿ ਇਹ ਵੀਡੀਓ ਜਾਂ ਇਹ ਸਟੇਟਮੈਂਟ ਸਹੀ ਹੈ ਕਿ ਗਲਤ ਹੈ।
ਭਾਸਕਰ ਸਾਹਿਬ, ਜਦੋਂ ਆਪਾਂ ਇਹ ਕਰ ਰਹੇ ਹਾਂ ਤਾਂ ਮੈਂ ਦੇਖ ਰਿਹਾ ਸੀਗਾ ਕਿ ਨੈਸ਼ਨਲ ਚੈਨਲ ਨੇ ਕੁਛ ਜ਼ਿਕਰ ਕਰ ਰਹੇ ਨੇ ਕਿ ਜਿਹੜਾ ਪਾਕਿਸਤਾਨ ਵੱਲੋਂ ਜੰਮੂ ਕਸ਼ਮੀਰ ਦੇ ਪੁੰਛ 'ਚ ਅਟੈਕ ਹੋ ਰਹੇ ਨੇ, ਜਿਹੜੇ ਇੰਡੀਅਨਸ ਨੂੰ ਟਾਰਗੇਟ ਕੀਤਾ ਜਾ ਰਿਹਾ, ਔਰ ਜੇ ਇਹ ਅੱਗੇ ਵੱਧਦੀ ਹੈ ਗੱਲ ਹੋਰ, ਤਾਂ ਉਹ ਕਹਿੰਦੇ ਜੀ ਟੌਪ ਸੋਰਸਸ ਦੇ ਹਵਾਲੇ ਨਾਲ ਕਹਿ ਰਹੇ ਆ ਕਿ ਇੰਡੀਆ ਵੱਲੋਂ ਕੋਈ ਹੈਜੀਟੇਸ਼ਨ ਨਹੀਂ ਦਿਖਾਈ ਜਾਊਗੀ ਪਾਕਿਸਤਾਨ ਤੇ ਅਟੈਕ ਕਰਨ ਦੀ। ਇਹ ਖਬਰ ਆ ਰਹੀ ਹੈ।
ਬਿਲਕੁਲ ਇਦਾਂ ਦੀ ਗੱਲਾਂ ਤੇ ਸਾਡੇ ਜਿਹੜੇ ਪ੍ਰਧਾਨ ਮੰਤਰੀ ਤੋਂ ਲੈ ਕੇ ਰੱਖਿਆ ਮੰਤਰੀ ਨੇ ਵੀ ਦਿੱਤੀ ਹੈ ਕਿ ਅਗਰ ਪਾਕਿਸਤਾਨ ਰਿਟੈਲੀਏਟ ਕਰੇਗਾ ਤੇ ਭਾਰਤ ਪੂਰੀ ਤਿਆਰੀ ਨਾਲ ਨਾ ਕੇਵਲ ਉਹਦਾ ਮੁਕਾਬਲਾ ਕਰੇਗਾ ਬਲਕਿ ਜਵਾਬ ਦੇਗਾ, ਔਰ ਉਸ ਜਵਾਬ ਦੀ ਹੀ ਤਿਆਰੀ ਭਾਰਤ ਦੇ ਵਿੱਚ ਵੀ ਚੱਲ ਰਹੀ ਹੈ। ਅੱਜ ਜਿਹੜੀ ਆਲ ਪਾਰਟੀ ਮੀਟਿੰਗ ਹੈਗੀ ਹੈ, ਉਹਦੇ ਵਿੱਚ ਵੀ ਇਹਨਾਂ ਗੱਲਾਂ ਦੇ ਉੱਤੇ ਚਰਚਾ ਹੋਏਗੀ ਕਿ ਵੀ ਸਾਡੀ ਤਿਆਰੀ, ਜੇ ਪਾਕਿਸਤਾਨ ਕੋਈ ਵੀ ਇੱਕ ਤਰੀਕੇ ਨਾਲ ਰਿਟੈਲੀਏਟ ਕਰਦਾ ਹੈ ਤੇ ਉਹਦਾ ਮੂੰਹ ਤੋੜ ਜਵਾਬ ਕਿਸ ਤਰੀਕੇ ਨਾਲ ਦੇਣਾ ਹੈ। ਕਿਉਂਕਿ ਜਦ ਦੋ ਨਿਊਕਲੀਅਰ ਪਾਵਰਡ ਨੇਸ਼ਨ ਦੇ ਵਿੱਚ ਇਸ ਤਰੀਕੇ ਦੀ ਤਲਖੀ ਆਉਂਦੀ ਹੈ ਨਾ, ਤੇ ਉਸ ਸਿਚੁਏਸ਼ਨ ਨੂੰ ਵੀ ਧਿਆਨ ਵਿੱਚ ਰੱਖਦੇ ਹੋਏ ਸਾਰੇ ਡਿਸੀਜਨ ਲੈਣੇ ਹੁੰਦੇ ਨੇ। ਔਰ ਮੈਨੂੰ ਲੱਗਦਾ ਭਾਰਤ ਇੱਕ ਸਕਸ਼ਮ ਦੇਸ਼ ਹੈਗਾ ਔਰ ਉਹ ਵੀ ਇਸ ਤਰੀਕੇ ਦੀ ਕੋਈ ਹੋਸਟਾਈਲ ਐਕਟੀਵਿਟੀ ਪਾਕਿਸਤਾਨ ਵੱਲੋਂ ਹੁੰਦੀ ਹੈ ਤੇ ਉਹਦੀ ਤਿਆਰੀ ਵਾਸਤੇ ਮੇਰੇ ਖਿਆਲ ਨਾਲ ਹੁਣ ਤੱਕ ਤੇ ਕਾਫੀ ਚੀਜ਼ਾਂ ਕਰ ਲਿੱਤੀ ਗਈਆਂ ਹੋਣਗੀਆਂ। ਔਰ ਇੰਡੀਆ ਨੇ ਪੂਰੇ ਵਰਲਡ ਨੂੰ ਵੀ ਇਹ ਗੱਲ ਦੱਸਤੀ ਹੈ ਵੀ ਸਿਚੁਏਸ਼ਨ ਕੀ ਹੈ, ਔਰ ਇਹ ਗੱਲ ਪੂਰੀ ਦੁਨੀਆ ਨੂੰ ਦੱਸਦੀ ਹੈ ਕਿ ਅਸੀਂ ਵੀ ਰਿਟੈਲੀਏਟ ਕਰਾਂਗੇ ਅਗਰ ਪਾਕਿਸਤਾਨ ਨੇ ਇਸ ਟੈਨਸ਼ਨ ਨੂੰ ਐਸਕੇਲੇਟ ਕੀਤਾ, ਯਾਨੀ ਵਧਾਵਾ ਦਿੱਤਾ। ਇਹ ਗੱਲ ਦੁਨੀਆ ਨੂੰ ਦੱਸਣ ਦੀ ਗੱਲ ਹੀ ਇਸ ਕਰਕੇ ਹੁੰਦੀ ਹੈ ਕਿ ਅਸੀਂ ਪੂਰੀ ਤਿਆਰੀ ਕਰਕੇ ਬੈਠੇ ਹੋਏ ਹਾਂ। ਜੇ ਪਾਕਿਸਤਾਨ ਨੇ ਕੋਈ ਐਦਾਂ ਦੀ ਗੱਲ ਕੀਤੀ ਜਿਹਦੇ ਕਰਕੇ ਰਿਟੈਲੀਏਸ਼ਨ ਕਹੀਏ, ਐਵੈਂਜ ਕਹੀਏ, ਬਦਲਾ ਲੈਣ ਦੀ ਕਾਰਵਾਈ ਕੀਤੀ, ਤੇ ਅਸੀਂ ਉਹਦੇ ਵਾਸਤੇ ਪੂਰੀ ਤਰੀਕੇ ਨਾਲ ਤਿਆਰ ਹਾਂ।
ਵੈਸੇ ਤਾਂ ਜਿਹੜੇ ਇਹ ਚੈਨਲ ਮੰਨੇ ਜਾਂਦੇ ਨੇ, ਆਪਾਂ ਸੋ ਕਾਲਡ ਨੈਸ਼ਨਲ ਚੈਨਲ ਵੀ ਕਵਾਂਗੇ, ਬੜੀਆਂ ਅਜੀਬ ਤਰ੍ਹਾਂ ਦੀਆਂ ਖਬਰਾਂ ਦਿੰਦੇ ਨੇ ਕਈ ਵਾਰੀ। ਹੁਣ ਮੈਂ ਇੰਡੀਆ ਟੀਵੀ ਨੂੰ ਦੇਖ ਰਿਹਾ ਸੀ ਤਾਂ ਉਹ ਕਹਿ ਰਹੇ ਨੇ ਕਿ ਹਾਫਿਜ਼ ਸਈਦ ਕੇ ਘਰ ਸੇ 14 ਕਿਲੋਮੀਟਰ ਦੂਰ ਹੁਆ ਧਮਾਕਾ, ਜੌਹਰ ਟਾਊਨ ਮੇ ਹੈ ਹਾਫਿਜ਼ ਸਈਦ ਕਾ ਟਿਕਾਣਾ। ਮਤਲਬ ਜ਼ੋਰਦਾਰ ਤਰੀਕੇ ਨਾਲ ਇਹ ਖਬਰ ਨੂੰ ਅੱਗੇ ਵਧਾਇਆ ਜਾ ਰਿਹਾ। ਤੁਹਾਡੀ ਗੱਲ ਠੀਕ ਹੈ ਕਿ ਜਦੋਂ ਗ੍ਰਹਿ ਮੰਤਰਾਲੇ ਵੱਲੋਂ ਵੀ ਔਰ Ministry of Information and Broadcasting ਵੱਲੋਂ, ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਕੋਈ ਇਸ ਤਰ੍ਹਾਂ ਦੀ ਕੋਈ ਵੀ ਖਬਰ ਜਿਹੜੀ ਜਿਹਦੀ ਪੁਸ਼ਟੀ ਨਾ ਹੋਈ ਹੋਵੇ ਜਾਂ ਸਰਕਾਰੀ ਸੋਰਸਸ ਤੋਂ ਨਾ ਆਉਂਦੀ ਹੋਵੇ, ਅੱਗੇ ਨਾ ਵਧਾਈ ਜਾਵੇ। ਪਰ ਮੈਂ ਸਮਾਨਾਂਤਰ ਦੇਖ ਰਿਹਾ ਵੀ ਚੱਲੀ ਵੀ ਜਾਂਦਾ ਸਭ।
ਦੇਖੋ, ਉਹ ਮੀਡੀਆ ਦੇ ਵਿੱਚ ਐਸੀ ਚੀਜ਼ਾਂ ਚੱਲਣਗੀਆਂ ਔਰ ਖਾਸ ਕਰਕੇ ਸੋਸ਼ਲ ਮੀਡੀਆ ਦੇ ਵਿੱਚ ਤੁਹਾਨੂੰ ਬਹੁਤ ਸਾਰੀ ਇਦਾਂ ਦੀ ਵੀਡੀਓ ਦੇਖਣ ਨੂੰ ਮਿਲਣਗੀਆਂ ਔਰ ਕਈ ਵਾਰ ਤੇ ਬੜੇ ਸੂਝਵਾਨ ਲੋਕ ਵੀ ਇਸ ਤਰੀਕੇ ਦੀ ਅਫਵਾਹਾਂ ਦੇ ਸ਼ਿਕਾਰ ਹੋ ਜਾਂਦੇ ਨੇ। ਤੁਸੀਂ ਇਹ ਦੇਖੋ ਕਿ ਵੀ ਆਹ ਜਿਹੜੀ ਆਪਰੇਸ਼ਨ ਸਿੰਦੂਰ ਕੀਤਾ, ਇੱਕ ਖਬਰ ਇਹ ਵੀ ਛਪੀ ਹੈ ਕਿ ਆਪਰੇਸ਼ਨ ਸਿੰਦੂਰ ਬਾਲਾਕੋਟ ਸਰਜੀਕਲ ਸਟ੍ਰਾਈਕ ਤੋਂ ਕਿਸ ਤਰੀਕੇ ਨਾਲ ਅਲੱਗ ਸੀਗਾ ਔਰ ਆਪਰੇਸ਼ਨ ਬਾਲਾਕੋਟ ਯਾਨੀ ਸਰਜੀਕਲ ਸਟ੍ਰਾਈਕ ਤੋਂ ਬਾਅਦ ਪਾਕਿਸਤਾਨ ਨੇ ਰਿਟੈਲੀਏਟ ਕਿਉਂ ਨਹੀਂ ਕੀਤਾ ਤੇ ਕਿਉਂ ਹੁਣ ਆਪਰੇਸ਼ਨ ਸਿੰਦੂਰ ਤੋਂ ਬਾਅਦ ਪਾਕਿਸਤਾਨ ਰਿਟੈਲੀਏਟ ਕਰਨ ਦੀ ਧਮਕੀ ਦੇ ਰਿਹਾ ਹੈ। ਇਹਦੇ ਵਿੱਚ ਇੱਕ ਬੜਾ ਵੱਡਾ ਅੰਤਰ ਹੈ। ਤੁਸੀਂ ਇਹ ਦੇਖੋ ਕਿ ਜਦੋਂ ਆਪਰੇਸ਼ਨ ਬਾਲਾਕੋਟ ਹੋਇਆ ਸੀ 2019 ਦੇ ਵਿੱਚ ਪੁਲਵਾਮਾ ਅਟੈਕ ਤੋਂ ਬਾਅਦ, ਤੇ ਇੱਕ ਜਗ੍ਹਾ ਦੇ ਉੱਤੇ ਭਾਰਤ ਦੀ ਫੌਜਾਂ ਨੇ, ਏਅਰ ਸਟ੍ਰਾਈਕ ਨੇ ਉੱਥੇ ਬਾਲਾਕੋਟ ਦੇ ਵਿੱਚ ਸਟ੍ਰਾਈਕ ਕਰਕੇ ਉਹ ਵਾਪਸ ਆ ਗਏ ਸੀ ਔਰ ਉਸ ਵਕਤ ਉਹ ਪਾਕਿਸਤਾਨ ਦੇ ਏਅਰ ਸਪੇਸ ਦੇ ਵਿੱਚ ਹੀ ਨਹੀਂ, LOC ਨੂੰ ਪਾਰ ਕਰਕੇ ਗਏ ਸੀ ਤੇ ਅਟੈਕ ਕਰਕੇ ਵਾਪਸ ਆ ਗਏ ਸੀ। ਉਸ ਤੋਂ ਬਾਅਦ ਪਾਕਿਸਤਾਨ ਨੇ ਰਿਟੈਲੀਏਟ ਨਹੀਂ ਕੀਤਾ ਔਰ ਉਹ ਵੀ POK ਦੇ ਵਿੱਚ ਸੀਗਾ ਬਾਲਾਕੋਟ। ਔਰ ਇਸ ਵਕਤ ਜਿਹੜੇ 9 ਜਗ੍ਹਾ ਦੇ ਉੱਤੇ ਅਟੈਕ ਕੀਤਾ ਗਿਆ ਆਪਰੇਸ਼ਨ ਸਿੰਦੂਰ ਦੇ ਅੰਤਰਗਤ, ਉਹਦੇ ਵਿੱਚ ਪੰਜਾਬ ਦੇ 4 ਜਗ੍ਹਾ ਦੇ ਉੱਤੇ ਅਟੈਕ ਕੀਤਾ ਗਿਆ ਔਰ ਤਕਰੀਬਨ ਭਾਰਤ ਦੀ ਸੀਮਾ ਤੋਂ ਬਾਅਦ LOC ਤੋਂ 100 ਕਿਲੋਮੀਟਰ ਅੰਦਰ ਤੱਕ ਹੈ। ਪਰ ਇਸ ਆਪਰੇਸ਼ਨ ਦੇ ਵਿੱਚ ਫਰਕ ਹੈ ਵੇ ਕਿ ਭਾਰਤ ਨੇ ਪਾਕਿਸਤਾਨ ਦੀ ਸੀਮਾ ਦੇ ਵਿੱਚ ਐਂਟਰੀ ਨਹੀਂ ਕੀਤੀ, ਭਾਰਤ ਨੇ ਆਪਣੀ ਸੀਮਾ ਦੇ ਵਿੱਚੋਂ ਹੀ ਅਟੈਕ ਕਰਕੇ ਉਹ 100 ਕਿਲੋਮੀਟਰ ਦੂਰ ਜਿਹੜਾ ਮੁਰੀਦਕੇ ਕਹੀਏ ਜਾਂ ਬਲਾਵਲਪੁਰ ਕਹੀਏ, ਉੱਥੇ ਅਟੈਕ ਕੀਤਾ। ਔਰ ਇਸ ਤੋਂ ਬਾਅਦ ਪਾਕਿਸਤਾਨ ਰਿਟੈਲੀਏਸ਼ਨ ਦੀ ਗੱਲ ਇਸ ਕਰਕੇ ਵੀ ਕਰ ਰਿਹਾ ਕਿ ਇਹ ਪਹਿਲੀ ਵਾਰ ਹੈ ਕਿ POK ਦੀ ਹੱਦ ਤੋਂ ਬਾਅਦ ਜਾ ਕੇ ਭਾਰਤ ਨੇ ਅਟੈਕ ਕੀਤਾ। ਹੁਣ ਦੇਖਦੇ ਹਾਂ ਅੱਗੇ ਚੱਲ ਕੇ ਕੀ ਹੁੰਦਾ, ਲੇਕਿਨ ਭਾਰਤ ਦੇ ਵਾਸਤੇ ਇਹ ਐਕਸ਼ਨ ਬਹੁਤ ਜ਼ਰੂਰੀ ਸੀ ਕਿਉਂਕਿ ਆਵਾਮ ਗੁੱਸੇ ਦੇ ਵਿੱਚ ਸੀਗਾ। ਜਿਸ ਤਰੀਕੇ ਨਾਲ ਪਹਿਲਗਾਮ ਦੇ ਵਿੱਚ 22 ਅਪ੍ਰੈਲ ਨੂੰ ਇਨੋਸੈਂਟ ਲੋਕਾਂ ਨੂੰ ਗੋਲੀ ਮਾਰ ਦਿੱਤੀ ਗਈ ਔਰ ਧਰਮ ਪੁੱਛ ਕੇ ਗੋਲੀ ਮਾਰੀ, ਉਹਦਾ ਰਿਟੈਲੀਏਸ਼ਨ, ਅੱਤਵਾਦੀਆਂ ਦੇ ਖਿਲਾਫ ਐਕਸ਼ਨ ਲੈਣਾ, ਉਹ ਭਾਰਤ ਦੀ ਤਰੀਕੇ ਨਾਲ ਬਹੁਤ ਜ਼ਰੂਰੀ ਹੋ ਗਿਆ ਸੀ ਭਾਰਤ ਵਾਸਤੇ, ਜਿਹਦੇ ਕਰਕੇ ਐਕਸ਼ਨ ਹੋਇਆ। ਔਰ ਜਿਸ ਤਰ੍ਹਾਂ ਮੈਂ ਪਹਿਲੇ ਵੀ ਦੱਸ ਚੁੱਕਿਆ ਕਿ ਸਿੰਦੂਰ, ਆਪਰੇਸ਼ਨ ਸਿੰਦੂਰ ਦੇ ਵਿੱਚ 24 ਜਗ੍ਹਾ ਇਹ ਟਾਰਗੇਟ ਕੀਤਾ ਗਿਆ ਔਰ 24 ਦੇ ਵਿੱਚੋਂ 5-6 ਟਾਰਗੇਟ ਇਦਾਂ ਦੇ ਸੀਗੇ ਜਿਹੜੇ ਪਾਕਿਸਤਾਨ ਦੇ ਪੰਜਾਬ ਦੇ ਵਿੱਚ ਸੀਗੇ।
ਭਾਸਕਰ ਸਾਹਿਬ, ਇਹ ਤਾਂ ਨਾਲ ਨਾਲ ਖਬਰਾਂ ਚੱਲਦੀਆਂ ਹੀ ਰਹਿਣਗੀਆਂ, ਲਗਾਤਾਰ ਇਸੇ ਤਰ੍ਹਾਂ ਦੀਆਂ ਹੀ ਖਬਰਾਂ ਆਉਂਦੀਆਂ ਨੇ। ਲੇਕਿਨ ਦੋ ਖਬਰਾਂ ਜਿਹੜੀਆਂ ਮੈਂ ਦੇਖ ਰਿਹਾ ਸੀ ਆਪਣੇ ਪੰਜਾਬ ਦੇ ਵਿੱਚ, ਇੱਕ ਤਾਂ ਪ੍ਰਤਾਪ ਸਿੰਘ ਬਾਜਵੇ ਨੂੰ ਲੈ ਕੇ ਸ਼ਾਇਦ ਕੱਲ ਸੁਣਵਾਈ ਹੋਈ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ, ਤੇ ਦੂਜਾ Punjab and Haryana High Court ਦਾ ਫੈਸਲਾ ਵੀ ਕੱਲ ਅਪਲੋਡ ਹੋਇਆ ਜਿਹੜਾ ਪਰਸੋਂ ਰਿਜ਼ਰਵ ਰੱਖਿਆ ਸੀ, ਜਿਹਦੇ ਵਿੱਚ ਉਹਨਾਂ ਨੇ ਪੰਜਾਬ ਸਰਕਾਰ ਨੂੰ ਕਿਹਾ ਕਿ ਤੁਸੀਂ ਦਖਲਅੰਦਾਜ਼ੀ ਨਹੀਂ ਕਰ ਸਕਦੇ। ਮਤਲਬ ਇੱਕ ਤਰ੍ਹਾਂ ਨਾਲ ਪੰਜਾਬ ਸਰਕਾਰ ਨੂੰ ਹੀ ਕਿਹਾ, ਜਿਹੜਾ ਪੁਲਿਸ ਨੂੰ ਹਦਾਇਤਾਂ ਦਿੱਤੀਆਂ ਨੇ ਕਿ ਤੁਸੀਂ ਅਮਨ ਕਾਨੂੰਨ ਦੀ ਸਥਿਤੀ ਜਾਂ ਬਾਕੀ ਸਿਕਿਉਰਿਟੀ ਪੁਆਇੰਟ ਆਫ View ਤੋਂ ਜੋ ਮਰਜ਼ੀ ਕਰੀ ਜਾਓ, ਪਰ ਉਹਨਾਂ ਦੇ ਜਿਹੜੇ ਕੰਮ ਨੇ ਉਹਦੇ ਵਿੱਚ ਦਖਲ ਨਾ ਦਿਓ BBMB ਦੇ। ਖੈਰ ਉਹ ਤਾਂ ਹੈ ਹੀ ਆ। ਅੱਜ ਮੁੱਖ ਮੰਤਰੀ ਉੱਥੇ ਕਿਉਂ ਜਾ ਰਹੇ ਨੇ? ਤੁਸੀਂ ਦੱਸ ਰਹੇ ਸੀ ਕਿ ਉਹ ਭਾਖੜਾ ਡੈਮ ਵਾਲੀ ਪਾਸੇ ਨੂੰ ਜਾ ਰਹੇ ਨੇ, ਅੱਖੇ ਮੁਆਇਨਾ ਕਰਨ ਜਾ ਰਹੇ ਨੇ। ਦੂਜਾ ਬਾਜਵੇ ਨੂੰ ਕੋ ਥੋੜੀ ਜਿਹੀ ਰਾਹਤ ਮਿਲੀ ਹੈ, ਇਹ ਵੀ ਗੱਲ ਸਮਝਾਓ ਜ਼ਰਾ।
ਜਿਸ ਤਰੀਕੇ ਨਾਲ ਹਾਈ ਕੋਰਟ ਦੇ ਵਿੱਚ ਇਹ ਕੇਸ ਲੱਗਿਆ ਹੋਇਆ ਸੀ, ਜਦ BBMB ਨੇ ਅਪਰੋਚ ਕੀਤਾ ਸੀਗਾ ਕਿ ਨੰਗਲ ਡੈਮ ਦੇ ਉੱਤੇ ਜਿਸ ਤਰੀਕੇ ਨਾਲ ਪੰਜਾਬ ਪੁਲਿਸ ਦੀ ਡਿਪਲੋਇਮੈਂਟ, ਉਹ ਵੀ ਪਹਿਲੇ 15 ਕੁ ਮੁਲਾਜ਼ਮ ਹੁੰਦੇ ਸੀਗੇ ਪੰਜਾਬ ਪੁਲਿਸ ਦੇ, ਐਤਕੀ ਹੁਣ ਉਹਨਾਂ ਨੇ 55 ਮੁਲਾਜ਼ਮ ਉੱਥੇ ਕਰਤੇ ਸੀਗੇ ਔਰ BBMB ਨੂੰ ਪਾਣੀ ਨਾ ਛੱਡਣ ਵਾਸਤੇ ਇੱਕ ਤਰੀਕੇ ਨਾਲ ਇਹ ਲੱਗ ਰਿਹਾ ਸੀਗਾ ਕਿ ਵੀ ਧਮਕੀ ਦੇ ਦਿੱਤੀ ਵੀ ਇਹ ਛੱਡਿਆ ਤੇ ਅਸੀਂ, ਕਿਉਂਕਿ ਤਾਲੇ ਲਾ ਲਿੱਤੇ ਗਏ ਸੀ ਕੰਟਰੋਲ ਰੂਮ ਦੇ ਵਿੱਚ। ਔਰ ਜਸਟਿਸ ਸ਼ੀਲ ਨਾਗੂ ਜਿਹੜੇ ਚੀਫ ਜਸਟਿਸ ਵੀ ਹੈਗੇ Punjab and Haryana High Court ਦੇ, ਔਰ ਉਹਨਾਂ ਦੇ ਨਾਲ ਸੀਗੇ ਜਸਟਿਸ ਸੰਦੀਪ ਗੋਇਲ, ਉਹਨਾਂ ਨੇ ਕੱਲ ਰੂਲਿੰਗ ਦਿੱਤੀ ਹੈ ਕਿ BBMB ਦੇ ਲਿੱਤੇ ਹੋਏ ਫੈਸਲਿਆਂ ਦੇ ਵਿੱਚ ਜਾਂ BBMB ਦੇ ਆਪਰੇਸ਼ਨ ਦੇ ਵਿੱਚ ਪੰਜਾਬ ਸਰਕਾਰ ਦੇ ਕੋਲ ਕੋਈ ਰਾਈਟ ਨਹੀਂ ਹੈ ਕਿ ਡਾਇਰੈਕਟਲੀ ਕੋਈ ਇੰਟਰਵੀਨ ਕਰਨ, ਤੇ ਪੰਜਾਬ ਸਰਕਾਰ ਨੂੰ ਹਦਾਇਤ ਵੀ ਦਿੱਤੀ ਹੈ ਕਿ ਤੁਸੀਂ ਉਹਨਾਂ ਦੇ ਕੰਮਕਾਜ ਦੇ ਵਿੱਚ ਜਾਂ ਜਿਸ ਤਰੀਕੇ ਨਾਲ ਕੰਟਰੋਲ ਰੂਮ ਦੇ ਉੱਤੇ ਕਬਜ਼ਾ ਤੁਸੀਂ ਕੀਤਾ ਹੈ ਉਹਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਨਹੀਂ ਕਰ ਸਕਦੇ। ਲੇਕਿਨ ਇਸ ਆਰਡਰ ਦੇ ਵਿੱਚ ਇੱਕ ਗੱਲ ਹੈਗੀ ਹੈ ਕਿ ਪੰਜਾਬ ਪੁਲਿਸ ਦੀ ਡਿਪਲੋਇਮੈਂਟ ਜਿਹਦੇ ਉੱਤੇ ਇਹ ਮੁੱਦਾ ਉੱਥੇ ਗਿਆ ਸੀਗਾ, ਉਹਦੇ ਉੱਤੇ ਜਿਹੜੇ ਜਸਟਿਸ ਸ਼ੀਲ ਨਾਗੂ ਜਾਂ ਉਹਨਾਂ ਦੀ ਬੈਂਚ ਨੇ ਕੁਝ ਵੀ ਨਹੀਂ ਕਿਹਾ ਔਰ ਪੰਜਾਬ ਪੁਲਿਸ ਦੀ ਉੱਤੇ ਡਿਪਲੋਇਮੈਂਟ ਹੋ ਸਕਦੀ ਹੈ, ਸਿਕਿਉਰਿਟੀ ਨੂੰ ਵਧਾਇਆ ਜਾ ਸਕਦਾ ਖਾਸ ਕਰਕੇ ਇੰਡੀਆ ਤੇ ਪਾਕਿਸਤਾਨ ਦੀ ਟੈਨਸ਼ਨ ਦੇ ਵਿੱਚ। ਲੇਕਿਨ ਜਿਹੜਾ ਮਈ 2 ਦਾ ਫੈਸਲਾ ਸੀਗਾ, ਜਿਹਦੇ ਵਿੱਚ ਹੋਮ ਸੈਕਟਰੀ ਨੇ ਇਹ ਗੱਲ ਕਹੀ ਸੀ, ਰਿਕਮੈਂਡ ਕੀਤੀ ਸੀ ਕਿ 4500 ਕਿਊਸਿਕ ਪਾਣੀ ਹਰਿਆਣਾ ਨੂੰ ਦੇ ਦਿੱਤਾ ਜਾਏ, ਔਰ ਉਸ ਤੋਂ ਬਾਅਦ ਦੇਰ ਰਾਤ ਨੂੰ ਇਹ ਵੀ ਸੁਣਨ ਵਿੱਚ ਆਇਆ ਸੀਗਾ ਕਿ ਐਦਾਂ ਦਾ ਫੈਸਲਾ BBMB ਨੇ ਲੈ ਲਿਆ ਸੀਗਾ। ਪੰਜਾਬ ਸਰਕਾਰ ਨੇ ਇੱਕ ਤਾਰ ਭੇਜ ਕੇ ਉਸ ਫੈਸਲੇ ਨੂੰ ਰੁਕਵਾਇਆ ਸੀਗਾ ਔਰ ਡੈਮ ਨੂੰ ਖਤਰੇ ਹੋਣ ਦੀ ਗੱਲ ਵੀ ਕੀਤੀ ਸੀ। ਕੱਲ ਦੀ ਜੱਜਮੈਂਟ ਦੇ ਵਿੱਚ ਜਸਟਿਸ ਸ਼ੀਲ ਨਾਗੂ ਜਾਂ ਸੰਦੀਪ ਗੋਇਲ ਜਿਹੜੇ ਉਹਨਾਂ ਦੀ ਬੈਂਚ ਸੀ, ਉਹਨਾਂ ਨੇ ਪੰਜਾਬ ਸਰਕਾਰ ਨੂੰ ਕਿਹਾ ਕਿ ਤੁਹਾਨੂੰ ਉਹਨਾਂ ਫੈਸਲਿਆਂ ਦੇ ਉੱਤੇ ਕੋਈ ਇਤਰਾਜ਼ ਹੈ ਤੇ ਤੁਸੀਂ ਕੇਂਦਰ ਸਰਕਾਰ ਜਾਂ ਹੋਮ ਸੈਕਟਰੀ ਉਹਨਾਂ ਨੂੰ ਅਪਰੋਚ ਕਰ ਸਕਦੇ ਹੋ, ਪਰ ਇਸ ਤਰੀਕੇ ਨਾਲ ਤੁਸੀਂ ਡੈਮ ਦਾ ਕੰਟਰੋਲ ਆਪਣੇ ਹੱਥਾਂ ਦੇ ਵਿੱਚ ਨਹੀਂ ਲੈ ਸਕਦੇ। ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਮੈਂ ਹੁਣੇ ਹੀ ਖਬਰ ਦੇਖ ਰਿਹਾ ਸੀਗਾ ਕਿ ਅੱਜ ਜਿਹੜੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਉਹਨਾਂ ਉਹ ਨੰਗਲ ਡੈਮ ਜਾ ਰਹੇ ਨੇ, ਔਰ ਉਹੀ ਨੰਗਲ ਡੈਮ ਜਿਹੜੇ 4-5 ਦਿਨ ਪਹਿਲੇ ਉਹਨਾਂ ਨੇ ਨੰਗਲ ਡੈਮ ਜਾ ਕੇ ਇੱਕ ਧਰਨਾ ਵੀ ਦਿੱਤਾ ਸੀਗਾ, ਔਰ ਉਸ ਕੰਟਰੋਲ ਨੂੰ ਨੰਗਲ ਡੈਮ ਦੇ ਆਪਣੇ ਪੰਜਾਬ ਪੁਲਿਸ ਦੇ ਹੱਥ 'ਚ ਜਾਂ ਕਹਿ ਲਈਏ ਪੰਜਾਬ ਸਰਕਾਰ ਦੇ ਹੱਥ 'ਚ ਲੈ ਲਿਆ ਸੀਗਾ। ਅੱਜ ਉੱਥੇ ਜਾ ਕੇ ਕਿਸ ਤਰੀਕੇ ਦੀ ਸਟੇਟਮੈਂਟ ਦਿੰਦੇ ਨੇ, ਉਹ ਵੀ ਖਾਸ ਕਰਕੇ ਹਾਈ ਕੋਰਟ ਦੇ ਫੈਸਲੇ ਤੋਂ ਬਾਅਦ। ਦੂਜੀ ਗੱਲ ਤੁਸੀਂ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੀ ਕੀਤੀ ਕਿ ਵੀ ਕੱਲ ਉਹਨਾਂ ਨੂੰ ਵੀ ਕੋਈ ਰਾਹਤ ਮਿਲੀ ਹੈ। ਵੈਸੇ ਰਾਹਤ ਨਹੀਂ ਮਿਲੀ, ਉਹ ਗੱਲ ਉੱਦਾਂ ਦੀ ਉੱਦਾਂ ਹੀ ਹੈਗੀ ਹੈ ਕਿ ਵੀ ਹੁਣ 22 ਮਈ ਨੂੰ ਇਸ ਮੁੱਦੇ ਤੇ ਫੈਸਲਾ ਹੋਏਗਾ। ਫਿਲਹਾਲ ਪੰਜਾਬ ਸਰਕਾਰ ਨੂੰ ਕਿਹਾ ਵੀ ਇਹਨਾਂ ਨੂੰ ਪਰੇਸ਼ਾਨ ਨਾ ਕਰੋ, ਔਰ ਉਸੀ ਆਰਡਰ ਦੇ ਵਿੱਚ ਇਹ ਵੀ ਗੱਲ ਲਿਖੀ ਹੈ ਕਿ ਵੀ ਉਹ ਜਿਹੜੀ ਪੰਜਾਬ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਉਹਨਾਂ 32 ਬੰਬਾਂ ਦੇ ਮਾਮਲੇ ਦੇ ਵਿੱਚ, ਉਹ ਜਾਰੀ ਰੱਖ ਸਕਦੀ ਹੈ। ਯਾਨੀ ਅਗਰ ਉਹ ਜਾਰੀ ਰੱਖ ਸਕਦੀ ਹੈ ਤੇ ਜਦ ਇਹਨਾਂ ਨੂੰ ਬੁਲਾਇਆ ਜਾਏਗਾ ਤੇ ਇਹਨਾਂ ਨੂੰ ਜਾਣਾ ਪਏਗਾ। ਵੈਸੇ ਕੱਲ ਇਹਨਾਂ ਨੂੰ ਬੁਲਾਇਆ ਗਿਆ ਸੀ, ਇਹ ਗਏ ਨਹੀਂ ਸੀ ਬਾਜਵਾ ਸਾਹਿਬ, ਔਰ ਇਹ ਕਹਿ ਕੇ ਨਹੀਂ ਗਏ ਸੀਗੇ ਕਿ ਮੈਂ ਆਪਣੇ ਫੋਨ ਉੱਥੇ ਦੇ ਆਇਆ, ਹੁਣ ਮੇਰੇ ਤੋਂ ਪਾਸਵਰਡ ਮੰਗਦੇ ਆ। ਇਹ ਤੇ ਮੇਰੀ ਜਿਹੜੀ ਨਿਜਤਾ ਹੈ ਉਹਦੇ ਉੱਤੇ ਇੱਕ ਤਰੀਕੇ ਨਾਲ ਅਟੈਕ ਹੈ। ਹੁਣ ਇਹਨਾਂ ਮਾਮਲਿਆਂ ਦੇ ਵਿੱਚ ਕੱਲ ਕੋਰਟ ਨੇ ਕੋਈ ਬਹੁਤੀ ਟਿੱਪਣੀ ਤੇ ਨਹੀਂ ਕੀਤੀ, ਇੰਨੀ ਕੁ ਗੱਲ ਕੀਤੀ ਵੀ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਨੂੰ ਕਿ ਵੀ ਬਾਜਵਾ ਸਾਹਿਬ ਨੂੰ ਬਹੁਤਾ ਪਰੇਸ਼ਾਨ ਨਾ ਕਰੋ। ਤੁਸੀਂ ਰੰਧਾਵਾ ਜੀ ਇਹ ਦੇਖੋ ਕਿ 7-7 ਘੰਟੇ ਜੇ ਤੁਹਾਨੂੰ ਥਾਣੇ ਦੇ ਵਿੱਚ ਬਹਿਣਾ ਪਏ ਔਰ ਸਵਾਲ ਇਹੀ ਪੁੱਛੇ ਕਿ 32 ਬੰਬ ਕਿੱਥੇ ਹੈ, ਔਰ 32 ਬੰਬਾਂ ਵਾਲਾ ਜਿਹੜਾ ਤੁਸੀਂ ਬਿਆਨ ਦਿੱਤਾ ਸੀਗਾ ਉਹ ਸੋਰਸ ਤੁਸੀਂ ਦੱਸੋ, ਕਿਉਂਕਿ ਪੰਜਾਬ ਦੀ ਸੁਰੱਖਿਆ ਦੇ ਵਾਸਤੇ ਇਹ ਅਹਿਮ ਹੈ। ਤੇ ਹੁਣ ਬਾਜਵਾ ਸਾਹਿਬ ਵੀ ਕੀ ਜਵਾਬ ਦੇਣ? ਜੇ ਸੋਰਸ ਹੁੰਦਾ ਤੇ ਜਵਾਬ ਹਜੇ ਤੱਕ ਦੇ ਦਿੱਤੇ ਹੁੰਦੇ। ਲੇਕਿਨ ਕਈ ਵਾਰ ਤੁਸੀਂ ਪੋਲਿਟਿਕਸ ਦੇ ਵਿੱਚ ਨਾ ਬਿਆਨਬਾਜ਼ੀ ਕਰਕੇ ਵੀ ਫਸ ਜਾਂਦੇ ਹੋ, ਔਰ ਬਾਜਵਾ ਸਾਹਿਬ ਦਾ ਐਗਜ਼ਾਮਪਲ ਮੈਨੂੰ ਇਹ ਲੱਗਦਾ ਕਿ ਪੰਜਾਬ ਦੀ ਪੋਲੀਟੀਕਲ ਹਿਸਟਰੀ ਦੇ ਵਿੱਚ ਐਡ ਹੋ ਜਾਏਗਾ ਕਿ ਕਈ ਵਾਰ ਤੁਸੀਂ ਬੜਬੋਲੇ ਤੌਰ ਤੇ ਕੋਈ ਬਿਆਨ ਦੇ ਦਿੰਦੇ ਹੋ ਤੇ ਫਿਰ ਤੁਹਾਨੂੰ ਇਸ ਤਰੀਕੇ ਨਾਲ ਫੇਸ ਵੀ ਕਰਨਾ ਪੈਂਦਾ।
ਭਾਸਕਰ ਸਾਹਿਬ, ਉਹ ਗੱਲ ਠੀਕ ਹੈ, ਹਾਈ ਕੋਰਟ ਨੇ ਕਿਹਾ ਵੀ ਇਹਨਾਂ ਨੂੰ ਪਰੇਸ਼ਾਨ ਨਾ ਕਰੋ, ਇਨਵੈਸਟੀਗੇਸ਼ਨ ਕਰੋ, ਇਨਵੈਸਟੀਗੇਸ਼ਨ ਕਰੀ ਜਾਣ। ਜੋ ਜੋ ਵੀ ਉਹਨਾਂ ਨੇ ਹੁਣ ਤੱਕ ਬਾਜਵੇ ਤੋਂ ਪੁੱਛ ਲਿਆ ਉਹਦੇ ਆਧਾਰ ਤੇ ਇਨਵੈਸਟੀਗੇਸ਼ਨ ਅੱਗੇ ਵਧਾ ਦੇਣ। ਅਦਰਵਾਈਜ਼ ਉਹ ਭਾਵੇਂ ਚੌਥੀ ਵਾਰੀ ਜਾਂ ਪੰਜਵੀਂ ਵਾਰੀ ਵੀ ਸੱਦ ਲਓ, ਉਹਨਾਂ ਦਾ ਸਵਾਲ ਇਹੋ ਹੀ ਹੋਣਾ ਵੀ ਸਾਨੂੰ ਇਹਦੇ ਸੋਰਸ ਦੱਸੋ, ਤੇ ਇਹਨਾਂ ਦਾ ਅੱਗੇ ਹੋਣਾ ਵੀ ਮੈਂ ਨਹੀਂ ਦੱਸਣਾ ਜੀ। ਹੋਰ ਇਸ ਤੋਂ ਅੱਗੇ ਤਾਂ ਕੋਈ ਗਿੱਚ ਗੱਲ ਹੈ ਨਹੀਂ। ਮੈਨੂੰ ਲੱਗਦਾ ਪੰਜਾਬ ਸਰਕਾਰ ਨੇ ਐਵੇਂ ਕੜੀ ਘੋਲੀ ਹੋਈ ਆ, ਇਹਦੇ ਐਡੀ ਜ਼ਰੂਰਤ ਹੈ ਨਹੀਂ ਸੀਗੀ। ਇਹ ਕੱਚ ਘਰੜ ਪੋਲਿਟਿਕਸ ਆ, ਜ਼ਰੂਰਤ ਕਿਸੇ ਹੋਰ ਜਿੰਨਾ ਕੰਮਾਂ ਦੀ ਉਹ ਕਰ ਨਹੀਂ ਰਹੇ। ਔਰ ਇਹ ਬਹੁਤ ਨੀਵੇਂ ਪੱਧਰ ਤੇ ਆਉਣ ਵਾਲੀ ਗੱਲ ਆ। ਇੱਕ ਵਿਰੋਧੀ ਧਿਰ ਦਾ ਆਗੂ ਜੇ ਇੱਕ ਛੋਟੀ ਗੱਲ ਕਰ ਗਿਆ ਤਾਂ ਤੁਸੀਂ ਵੱਡੇ ਹੋ ਲਓ।
ਇਹ ਸਾਰੇ ਸਵਾਲ ਐਡਰੈਸ ਹੋਣਗੇ ਅਗਲੀਆਂ ਇਲੈਕਸ਼ਨਾਂ 'ਚ। ਤੁਸੀਂ ਦੇਖਿਓ, ਲੋਕ ਫੈਸਲਾ ਕਰਦੇ ਹੁੰਦੇ, ਇਹਨਾਂ ਨੂੰ ਸਿਆਣੇ ਬਣਨ ਦੀ ਲੋੜ ਆ।
ਪਰ randhawa ਜੀ, ਪਰ ਉਹ ਲੀਡਰ ਵੀ ਤੇ ਇਹ ਮੰਨੇ ਨਾ ਕਿ ਮੈਂ ਵੱਡਾ ਆਗੂ ਛੋਟੀ ਗੱਲ ਕਰ ਗਿਆ। ਉਹ ਤੇ ਕਹਿੰਦੇ ਨੇ ਮੇਰੇ ਸੂਤਰ ਹਜੇ ਵੀ ਹੈਗੇ ਨੇ, ਮੈਂ ਤੇ ਇਹ ਕਹਿ ਰਿਹਾ ਕਿ ਵੀ ਆਪਣੇ ਬਿਆਨ ਤੇ ਮੈਂ ਟਿਕਿਆ ਹੋਇਆ। ਜਦ ਐਦਾਂ ਦਾ ਟਕਰਾਅ ਆ ਜਾਂਦਾ ਨਾ ਤੇ ਗੱਲ ਅੱਗੇ ਵੱਧਦੀ ਹੈ। ਪੋਲੀਟੀਕਲ ਪਾਰਟੀਆਂ ਨੂੰ ਐਦਾਂ ਦੇ ਮੌਕੇ ਚਾਹੀਦੇ ਹੁੰਦੇ ਆ ਕਿ ਵੀ ਅਗਲੇ ਨੂੰ ਦਬਾ ਲਈਏ, ਔਰ ਉਹੀ ਉਹ ਕਰ ਰਹੇ ਨੇ। ਔਰ ਬਾਜਵਾ ਸਾਹਿਬ ਚੰਗੇ ਤਰੀਕੇ ਨਾਲ ਜਾਣਦੇ ਨੇ ਕਿ ਐਦਾਂ ਦੀ ਪੋਲਿਟਿਕਸ ਜ਼ਰੂਰ ਹੁੰਦੀ ਹੈ। ਹੁਣ ਤੁਸੀਂ ਤੇ ਕਹਿ ਰਹੇ ਹੋ ਗੱਲ ਕਿ ਵੀ ਵੱਡੇ ਆਗੂ ਤੋਂ ਕੋਈ ਛੋਟਾ ਜਿਹਾ ਬਿਆਨ ਗਲਤ ਨਿਕਲ ਗਿਆ, ਪਰ ਇਹ ਗੱਲ ਉਹ ਮੰਨਣ ਤੇ ਸਹੀ ਨਾ ਕਿ ਮੇਰੇ ਤੋਂ ਇਹ ਬਿਆਨ ਐਂ ਹੀ ਨਿਕਲ ਗਿਆ ਜਾਂ ਐਂ ਹੀ ਦਿੱਤਾ ਗਿਆ। ਹੁਣ ਉਹ ਅਖਬਾਰ ਦੀ ਕਟਿੰਗ ਅੱਗੇ ਵਧਾ ਦਿੰਦੇ ਨੇ, ਫਿਰ ਜੱਜ ਸਾਹਿਬ ਦੇਖਦੇ ਨੇ ਕਿ ਵੀ ਆਹ ਕੀ ਹੈ, ਕਟਿੰਗ ਦੇ ਵਿੱਚ ਜਾਂ ਅਖਬਾਰ ਦੇ ਵਿੱਚ 55 ਬੰਬਾਂ ਦੀ ਗੱਲ ਹੈਗੀ ਹੈ ਔਰ 9 ਬੰਬ ਨਹੀਂ ਮਿਲ ਰਹੇ, ਤੁਹਾਡੇ 32 ਬੰਬ ਨਹੀਂ ਮਿਲ ਰਹੇ। ਯਾਨੀ ਉਹ ਸਾਰੀ ਚੀਜ਼ਾਂ, ਭਾਵੇਂ ਤੁਹਾਡੀ ਗੱਲ ਠੀਕ ਹੈ ਕਿ ਵੀ ਆਹ ਬਿਆਨਾਂ ਦਾ, ਇਸ ਤਰੀਕੇ ਦੇ ਬਿਆਨ ਪੋਲਿਟਿਕਸ ਦੇ ਵਿੱਚ ਬਹੁਤ ਲੋਕ ਦਿੰਦੇ ਨੇ, ਇਹਨਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਸਕਦਾ ਸੀਗਾ, ਪਰ ਅਗਲੇ ਨਾ ਕਰਨ ਤੇ ਫਿਰ ਗੱਲ ਲੀਗਲੀ ਅੱਗੇ ਵਧੇ ਤੇ ਫਿਰ ਲੀਗਲੀ ਵਧਣ ਤੋਂ ਬਾਅਦ ਇਸ ਤਰੀਕੇ ਦੀ ਪੇਸ਼ੀ 7-7 ਘੰਟੇ ਦੀ, 8-8 ਘੰਟੇ ਦੀ। ਇਸ ਕਰਕੇ ਮੈਂ ਕਿਹਾ ਕਿ ਪੰਜਾਬ ਦੀ ਪੋਲੀਟੀਕਲ ਹਿਸਟਰੀ ਦੇ ਵਿੱਚ ਇਹ ਹੁਣ ਐਪੀਸੋਡ ਦਰਜ ਹੋ ਜਾਏਗਾ ਵੀ ਫਲਾਣੇ ਟਾਈਮ ਦੇ ਵਿੱਚ ਬਾਜਵਾ ਸਾਹਿਬ ਨੇ ਇੱਦਾਂ ਦਾ ਬਿਆਨ ਦਿੱਤਾ ਸੀ ਤੇ ਉਹਨਾਂ ਤੋਂ ਬਾਅਦ 7-7 ਘੰਟੇ ਉਹਨਾਂ ਨੂੰ ਥਾਣੇ ਦੇ ਵਿੱਚ ਬਿਠਾ ਕੇ ਦੱਸੋ ਬੱਤੀ ਕਿੱਥੇ ਹੈ, ਦੱਸੋ ਬੱਤੀ ਕਿੱਥੇ ਹੈ, ਇੱਕੋ ਹੀ ਸਵਾਲ ਪੁੱਛਿਆ ਗਿਆ।
ਇਹ ਬਾਜਵਾ ਸਾਹਿਬ ਨੂੰ ਵੀ ਕੋਈ ਇਸ ਗੱਲ ਦਾ ਬੈਨੀਫਿਟ ਪੋਲੀਟੀਕਲੀ ਨਹੀਂ ਹੋ ਰਿਹਾ, ਈਵਨ ਉਹਨਾਂ ਦੀ ਰਾਜਨੀਤੀ ਨੂੰ ਵੀ ਛੋਟੀ ਰਾਜਨੀਤੀ ਮੰਨਿਆ ਜਾ ਰਿਹਾ ਤੇ ਨਾ ਸਰਕਾਰ ਨੂੰ ਵੀ ਕੋਈ ਇਹਦਾ ਬੈਨੀਫਿਟ ਹੋ ਰਿਹਾ। ਇਸੇ ਵੇਲੇ ਜਦੋਂ ਸਭ ਕੁਝ ਵਾਪਰ ਰਿਹਾ ਤੇ ਉਦੋਂ ਮੈਂ ਦੇਖ ਰਿਹਾ ਕਿ ਜਿਹੜੀ ਅਮਰੀਕਾ ਦੀ ਟੈਰਿਫ ਵਾਰ ਹੈ ਉਹਦੇ ਵਿੱਚ ਕੁਝ ਨਵੀਆਂ ਚੀਜ਼ਾਂ ਆ ਰਹੀਆਂ, ਉਹ ਕਿ ਚੀਨ ਨਾਲ ਵੀ ਹੁਣ ਬੈਠਣ ਜਾ ਰਹੇ ਨੇ। ਅੱਜ ਤੁਸੀਂ ਦੱਸ ਰਹੇ ਸੀਗੇ ਕਿ ਜਿਹੜੇ ਡੋਨਾਲਡ ਟਰੰਪ ਨੇ ਉਹਨਾਂ ਨੇ ਇੱਕ ਬਿਆਨ ਦਿੱਤਾ, ਸਟੇਟਮੈਂਟ ਦਿੱਤੀ ਹੈ ਕਿ ਸਾਡਾ ਇੱਕ ਮੁਲਕ ਨਾਲ ਅੱਜ ਵੱਡਾ ਸਮਝੌਤਾ ਹੋਣ ਜਾ ਰਿਹਾ ਵਪਾਰਕ। ਇਸੇ ਤਰ੍ਹਾਂ ਉਹ ਮੈਂ ਖਬਰ ਵੀ ਦੇਖ ਰਿਹਾ ਸੀ ਕਿ ਐਲਨ ਮਸਕ ਦੀ ਸਟਾਰਲਿੰਕ, ਉਹਨੂੰ ਵੀ ਅਖੇ ਇੱਥੋਂ ਭਾਰਤ ਸਰਕਾਰ ਵੱਲੋਂ ਪ੍ਰਵਾਨਗੀ ਮਿਲ ਗਈ ਹੈ। ਸੋ ਇਹ ਮਾਮਲੇ ਵੀ ਉੱਠ ਰਹੇ ਨੇ, ਇਹਨਾਂ ਦਾ ਇਹਨਾਂ ਚੀਜ਼ਾਂ ਨਾਲ ਕੋਈ ਸੰਬੰਧ ਤਾਂ ਹੈ ਨਹੀਂ, ਪਰ ਫਿਰ ਵੀ ਅਹਿਮ ਗੱਲਾਂ ਨੇ।
ਨਹੀਂ, ਬਿਲਕੁਲ ਅਹਿਮ ਗੱਲਾਂ ਹੈਗੀਆਂ, ਕਿਉਂਕਿ ਇਹ ਖਬਰ ਇੱਕ ਨਸ਼ਰ ਹੋ ਰਹੀ ਹੈ ਕਿ ਅੱਜ ਭਾਰਤ ਦੇ ਸਮੇਂ ਅਨੁਸਾਰ ਸ਼ਾਮ ਨੂੰ 7:30 ਵਜੇ ਅਮਰੀਕਾ ਦਾ ਇੱਕ ਬੜੇ ਵੱਡੇ ਮੁਲਕ ਦੇ ਨਾਲ ਬੜਾ ਵੱਡਾ ਕਾਰੋਬਾਰੀ ਸਮਝੌਤਾ ਹੋਣ ਵਾਲਾ ਹੈ। ਔਰ ਇਸ ਦੌਰਾਨ ਹੀ ਜੇ ਸਟਾਰਲਿੰਕ ਦੀ ਵੀ ਖਬਰ ਛਪੀ ਹੈ, ਕਿਉਂਕਿ ਸਟਾਰਲਿੰਕ ਭਾਰਤ ਇੱਕ ਇੰਟਰਨੈਟ ਦੀ ਦੁਨੀਆ ਦੇ ਵਿੱਚ ਮੇਰੇ ਖਿਆਲ ਨਾਲ ਇਸ ਤੋਂ ਵੱਡਾ ਬਾਜ਼ਾਰ ਕੋਈ ਵੀ ਨਹੀਂ ਹੈ। ਔਰ ਜੇ ਸਟਾਰਲਿੰਕ ਦੀ ਐਂਟਰੀ ਭਾਰਤ ਦੇ ਵਿੱਚ ਹੋ ਜਾਂਦੀ ਹੈ ਤੇ ਫਿਰ ਦੂਜੀ ਕੰਪਨੀਆਂ ਦਾ ਕੀ ਹੋਏਗਾ, ਇਹ ਇੱਕ ਚਿੰਤਾ ਦਾ ਵਿਸ਼ਾ ਤੇ ਜ਼ਰੂਰ ਹੈ। ਪਰ ਜੇ ਵਾਈਟ ਹਾਊਸ ਤੋਂ ਇਸ ਤਰੀਕੇ ਦੀ ਸਟੇਟਮੈਂਟ ਆਈ ਹੈ ਜਿਹਦੇ ਵਿੱਚ ਕਿਹਾ ਗਿਆ ਹੈ ਕਿ ਇੱਕ ਬਹੁਤ ਵੱਡੇ ਦੇਸ਼ ਦੇ ਨਾਲ ਬਹੁਤ ਵੱਡਾ ਕਾਰੋਬਾਰ ਸਮਝੌਤਾ ਸਾਡਾ ਹੋਣ ਵਾਲਾ ਹੈ, ਤੇ ਸਾਡੀ ਨਜ਼ਰ ਦੇ ਵਿੱਚ ਇਹ ਸਟਾਰਲਿੰਕ ਵਾਲਾ ਸਮਝੌਤਾ ਜਿਹਦੀ ਭਾਰਤ ਦੀ ਸਰਕਾਰ ਨੇ ਇੱਕ ਤਰੀਕੇ ਨਾਲ ਅਪਰੂਵਲ ਦੇ ਦਿੱਤੀ ਹੈ, ਯਾਨੀ ਅਪਰੂਵਲ ਦੇਣ ਤੋਂ ਬਾਅਦ ਤੇ ਸਿਰਫ ਅਨਾਉਂਸਮੈਂਟ ਹੋਣੀ ਹੀ ਬਾਕੀ ਹੁੰਦੀ ਹੈ। ਔਰ ਜੇ ਇਹ ਸਮਝੌਤਾ ਹੋ ਜਾਂਦਾ ਹੈ ਤੇ ਇਹ ਸਮਝੌਤੇ ਦਾ ਭਾਰਤ ਦੇ ਬਾਜ਼ਾਰ ਦੇ ਉੱਤੇ ਕੀ ਅਸਰ ਪਏਗਾ ਇਹ ਤੇ ਬਾਅਦ ਚੋਂ ਦੇਖਣ ਨੂੰ ਪੜੇਗਾ। ਪਰ ਇਹ ਵਾਕਈ ਜੇ ਇਹ ਸਮਝੌਤਾ ਹੋ ਜਾਂਦਾ, ਇੱਕ ਵੱਡਾ ਸਮਝੌਤਾ ਹੈ ਔਰ ਅਸੀਂ ਮੰਨ ਕੇ ਚੱਲ ਰਹੇ ਹਾਂ ਕਿ ਇਸ ਸਮਝੌਤੇ ਵੱਲ ਵੀ ਇੰਡੀਕੇਸ਼ਨ ਹੈ। ਦੂਜੇ ਪਾਸੇ ਜੇ ਡੋਨਾਲਡ ਟਰੰਪ ਦੀ ਗੱਲ ਕੀਤੀ ਜਾਏ ਤੇ ਸਭ ਤੋਂ ਜ਼ਿਆਦਾ ਤਲਖੀ ਉਹਨਾਂ ਦੀ ਟੈਰਿਫ ਵਾਰ ਨੂੰ ਲੈ ਕੇ ਚਾਈਨਾ ਦੇ ਨਾਲ ਸੀ ਔਰ ਉਸ ਟੈਨਸ਼ਨ ਨੂੰ ਇੱਕ ਤਰੀਕੇ ਨਾਲ ਰਿਲੀਜ਼ ਕਰਨ ਵਾਸਤੇ ਜਨੇਵਾ ਦੇ ਵਿੱਚ ਚਾਈਨਾ ਦੇ ਤੇ ਅਮਰੀਕਾ ਦੇ ਆਫੀਸ਼ੀਅਲਸ ਉਹ ਗੱਲਬਾਤ ਕਰ ਰਹੇ ਨੇ। ਔਰ ਪਿਛਲੇ ਦਿਨਾਂ ਦੇ ਵਿੱਚ ਟਰੰਪ ਉਹਨਾਂ ਨੇ ਵੀ ਇੱਕ ਇੰਡੀਕੇਸ਼ਨ ਦਿੱਤਾ ਸੀ ਕਿ ਚਾਈਨਾ ਦੇ ਨਾਲ ਜਿਹੜਾ ਉਹਨਾਂ ਦਾ ਟੈਰਿਫ ਵਾਰ ਚੱਲ ਰਿਹਾ ਸੀਗਾ, ਜਿਹੜਾ ਉਹਨਾਂ ਨੇ ਵਾਧੂ ਟੈਰਿਫ ਲਾਇਆ, ਉਹਨੂੰ ਯੂ ਟਰਨ ਲੈ ਕੇ ਵਾਪਸ ਕੀਤਾ ਜਾ ਸਕਦਾ ਹੈ। ਗੱਲ ਚਾਈਨਾ ਦੇ ਨਾਲ ਵਪਾਰਿਕ ਸਮਝੌਤੇ ਦੀ ਅਮਰੀਕਾ ਦੇ ਨਾਲ ਚੱਲਣੀ ਸ਼ੁਰੂ ਹੋ ਗਈ ਹੈ ਔਰ ਦੂਜੇ ਪਾਸੇ ਭਾਰਤ ਦੇ ਨਾਲ ਅਗਰ ਇਹ ਕਾਰੋਬਾਰੀ ਐਗਰੀਮੈਂਟ ਜਾਂ ਸਮਝੌਤਾ ਉਹ ਭਾਰਤ ਦੇ ਨਾਲ ਹੋਣਾ ਹੈ ਤੇ ਫਿਰ ਦੇਰ ਸ਼ਾਮ ਤੱਕ ਇਹ ਗੱਲ ਕਨਫਰਮ ਹੋ ਜਾਏਗੀ।
ਮੈਨੂੰ ਲੱਗਦਾ ਆਪਾਂ ਫਿਰ ਕੋਈ ਅਗਲੀ ਇਨਫੋਰਮੇਸ਼ਨ ਤੱਕ ਛੁੱਟੀ ਲੈਂਦੇ ਹਾਂ। ਬਹੁਤ ਮਿਹਰਬਾਨੀ।
ਧੰਨਵਾਦ ਜੀ।